ਨਾ ਤਾਂ ਮਿੱਠਾ ਛੱਡਣ ਨਾਲ 슈ਗਰ ਠੀਕ ਹੁੰਦੀ ਹੈ ਤੇ ਨਾ ਮਿੱਠਾ ਖਾਣ ਨਾਲ 슈ਗਰ ਹੁੰਦੀ ਹੈ ਇਹ ਸਭ ਗਲਤ ਗੱਲਾਂ ਹੈ ਕਿੰਨੀ ਕਿ 슈ਗਰ ਆndi ਸੀ ਤੁਹਾਨੂੰ ਹੋ ਜਾਂਦੀ 300 400 300 400 ਬਹੁਤ ਹੁੰਦੀ ਬਹੁਤ ਜ਼ਿਆਦੀ ਹੋ ਜਾਂਦੀ ਸੀ ਨਾਲ ਫੰਕਸ਼ਨ ਵੀ ਬਹੁਤ ਜ਼ਿਆਦੀ ਸੀ ਗੋਲੀਆਂ ਖਾਂਦੇ ਸੀ ਟੀਕੇ ਟੁਕੇ ਲੱਗਦੇ ਸੀ ਠੀਕ ਆ ਵੀ ਨਹੀਂ ਖਾਂਦੇ ਸੀ ਅੱਛਾ ਗੋਲੀ ਖਾਂਦੇ ਸੀ ਕਿਸ ਵੇਲੇ ਖਾਂਦੇ ਸੀ ਦੋ ਟਾਈਮ ਅੱਛਾ ਸੁਵਿਰੇਸ਼ ਆ ਹਾਂ ਤੇ ਹੁਣ 슈ਗਰ ਕਿੰਨੀ ਰਹਿੰਦੀ ਹੁਣ ਤਾਂ ਨੋਰਮਲ ਹੀ ਹੋ ਗਈ ਬਿਲਕੁਲ ਨੋਰਮਲ ਨਸਾ ਦਾ ਫਾਰਮੂਲਾ ਤੁਸੀਂ ਕਹਿ ਰਹੇ ਹੋ ਘਰ ਦੇ ਵਿੱਚ ਹੀ 10 ਰੁਪਏ ਦੇ ਵਿੱਚ ਅਸੀਂ ਸਾਰੀਆਂ ਚੀਜ਼ਾਂ ਨੂੰ ਮੈਨੇਜ ਕਰ ਸਕਦੇ ਹਾਂ ਇਹ ਕarele ਦੇ ਬੀਜ ਜਿੱਦਾਂ ਸਾਤ ਕਰੇਲਾ ਪਿਆ ਹੈਗਾ ਨਾ ਹਾਂ ਬਿਲਕੁਲ ਅਸੀਂ ਸੁੱਕਾ ਕਰੇਲਾ ਲੈ ਲਏ ਉਹਦੇ ਵਿੱਚੋਂ ਅਸੀਂ ਇਹ ਬੀ ਕੱਢ ਲੈਂਦੇ ਹਾਂ ਹਾਂਜੀ ਆਹ ਬੀ ਕੱਢ ਲੈਣੇ ਆ ਇੱਕ ਚਮਚਾ ਪਾ ਲੈਣਾ ਤੇ ਵੀ ਇੰਨੇ ਕੁ ਪੱਤਰੇ ਦੇ ਪਾ ਲੈਣੇ ਠੀਕ ਹੈ ਥਾਣਾ ਖਾਂ ਤੋਂ ਫਰੂਕੀ ਸਾਹਿਬ ਅੱਧਾ ਘੜਾ ਬਾਅਦ ਲੈਣਾ ਇੱਕ ਚਮਚ ਸਵੇਰੇ ਪਾਣੀ ਨਾਲ ਲੈ ਲੈਣਾ ਇੱਕ ਚਮਚ ਸ਼ਾਮ ਨੂੰ ਲੈ ਲੈਣਾ ਇਹ ਵੀ ਸ਼ੂਗਰ ਨੂੰ ਬਿਲਕੁਲ ਬੈਲੈਂਸ ਕਰ ਦੋ ਕਿੰਨੇ ਦਿਨਾਂ ਚ ਜਿਹੜੇ ਨੁਸਖਾ ਫਾਰਮੂਲਾ ਜਿਹਨਾਂ ਦੀ ਸਟਾਰਟਿੰਗ ਹੈਗੀ ਹੈ ਤੇ ਸੈੱਟ ਕਰ ਦੇਗਾ ਜੀ ਨੁਸਖਾ ਫਾਰਮ ਇਹ ਫਰੂਕੀ ਸਾਹਿਬ 10 ਦਿਨ ਦੇ ਵਿੱਚ ਉਸ ਬਿਲਕੁਲ ਸੈੱਟ ਕਰ ਦੂਗਾ ਸ਼ੂਗਰ ਕਿੰਨੇ ਟਾਈਮ ਤੁਸੀਂ ਤੁਹਾਨੂੰ ਪ੍ਰੋਬਲਮ ਕਿੰਨੇ ਟਾਈਮ ਤੋਂ 10 ਸਾਲ ਤੋਂ 10 ਮਤਲਬ ਫਿਰ ਤੇ ਤੁਸੀਂ ਸ਼ੂਗਰ ਦੇ ਗੋਲਡਨ ਮਰੀਜ਼ ਹੋਏ ਬਿਲਕੁਲ ਕਿੰਨੀ ਉਮਰ ਕਿੰਨੀ ਹੈ ਤੁਹਾਡੀ ਮੇਰੀ ਹੈਗੀ 63 ਸਾਲ ਜੀ 63 ਸਾਲ ਦੀ ਉਮਰ ਚ 3 350 ਤੱਕ ਸ਼ੂਗਰ ਜਾਂਦੀ ਪਹਿਲਾਂ ਤਾਂ ਮੈਂ ਮਤਲਬ ਮੈਨੂੰ ਗੋਲੀ ਉਹ ਖਾਣ ਨਾਲ ਮੈਨੂੰ ਆਪਣੀ ਬੋਡੀ ਨੂੰ ਪਤਾ ਲੱਗਦਾ ਕਿ ਫਰਕ ਹੈਗਾ ਫਿਰ ਮੈਂ ਟੈਸਟ ਕਰਵਾਇਆ ਉਹਦੇ ਨਾਲ 200 ਤੱਕ ਆ ਗਿਆ ਟੈਸਟ ਪੂਰੇ ਕੋਈ ਕਰਵਾਉਂਦਾ ਹੀ ਹੈ ਨਹੀਂ ਜਿਹੜੇ ਟੈਸਟ ਆਪਾਂ ਅੱਜ ਲੋਕਾਂ ਨੂੰ ਦੱਸਣ ਜਾਵਾਂਗੇ ਜੋ ਕਰਵਾਉਣਗੇ ਤੇ ਆਪਾਂ ਉਹਦੇ ਜੜ ਤੇ ਪਹੁੰਚ ਜਾਵਾਂਗੇ ਕਿਹੜਾ ਟੈਸਟ ਹੈ ਜੀ ਫਿਰ ਸੀ ਪੈਪਟਾਈਡ ਟੈਸਟ ਆ ਉਹ ਪੈਨ ਕਰਿਆ ਦਾ ਟੈਸਟ ਹੁੰਦਾ ਉਹ ਟੈਸਟ ਤੋਂ ਫਰੁਕੀ ਸਾਬ ਆਪਾਂ ਨੂੰ ਇਹ ਪਤਾ ਲੱਗ ਜਾਂਦਾ ਵੀ ਇਹਦੀ ਪੈਨ ਕਰਿਆ ਇਨਸੂਲਿਨ ਬਣਾ ਰਹੀ ਆ ਕਿ ਨਹੀਂ ਬਣਾ ਰਹੀ ਜੇਕਰ ਕੋਈ ਐਮਰਜੈਂਸੀ ਪੈ ਗਈ ਇਕ ਲੱਖ ਤੋਂ ਲੱਗਦਾ ਕਿ ਮੇਰੀ ਤਾਂ ਸ਼ੂਗਰ ਬਿਲਕੁਲ ਹੀ ਹਾਈ ਹੋਗੀ ਕਿਤੇ ਸਾਨੂੰ ਸ਼ੂਗਰ ਦਾ ਦੌਰਾ ਹੀ ਨਾ ਪੈ ਜਾਏ ਦੇਖੋ ਸਾਡੇ ਕੋਲੇ ਇਹ ਜਾਮਨ ਅਰਕ ਜੀਬ ਤੇ ਪਾਵਾਂਗੇ 20 ਬੂੰਦਾ ਦੇ ਨਾਲ ਦੀ ਨਾਲ 슈ਗਰ ਜਿਹੜੀ ਨਾਰਮਲ ਹੋ ਜੇਗੀ ਇੱਕ ਵਾਰੀ 20 ਤੇ ਬੂੰਦਾ ਸਿੱਧੀ ਹੀ ਪਾਣੀ 20 ਬੂੰਦਾ ਸਿੱਧੀ ਜੀਭ ਤੇ ਪਾ ਦਾਂਗੇ ਕੋਈ ਫਰਕੀ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਐਦਾਂ ਫਰਕੀ ਦਾ 20 ਬੂੰਦਾ ਪਾ ਕੇ ਖਾਦੇ ਬੂੰਦਾ ਪਾ ਲਈਆਂ ਇਹਨੂੰ ਐਦਾਂ ਕਰਕੇ ਪੀ ਲੈਣਾ ਹੈਗਾ ਕੀ ਹੋਇਆ ਸੀ ਮਾ ਨੂੰ ਇਹਨੂੰ 슈ਗਰ ਸੀ ਅੱਛਾ ਸੀ ਹਾਂਜੀ ਹੋਣੀ ਆ ਤੁਸੀਂ ਆਪਣੇ ਮਮਾ ਦੀ ਕੰਡੀਸ਼ਨ ਵੀ ਦੇਖੀ ਤੁਸੀਂ ਆਪਣੇ ਫਾਦਰ ਸਾਹਿਬ ਦੀ ਵੀ ਕੰਡੀਸ਼ਨ ਦੇਖੀ ਵੀ ਕੀ ਹੋਇਆ ਪਹਿਲਾ ਮਤਲਬ ਕਿ ਪਾਪਾ ਵੀ ਐ ਮੈਡੀਸਿਨ ਤੇ ਜ਼ਿਆਦਾ ਸੀਗੇ ਕਿ ਬੁਰਾ ਜਿਹਾ ਹਾਲ ਰਹਿੰਦਾ ਹੁੰਦਾ ਸੀ ਹੁਣ ਵਧੀਆ ਤੁਰ ਤੁਰੇ ਫਿਰਦੇ ਨਹੀਂ ਤਾਂ ਅੱਗੇ ਉੱਠਿਆ ਨਹੀਂ ਸੀ ਜਾਂਦਾ ਹੁੰਦਾ ਸੀ ਵੀਕਨੈਸ ਜ਼ਿਆਦਾ ਸੀ ਇਹ ਕੀਤੇ ਕਿਵੇਂ ਨੇ ਨੋਰਮਲ ਸ਼ੂਕਰ ਕੀ ਮੈਂ ਕਿਉਂਦਾ ਵਾਲੀ ਦਵਾਈ ਨਾਲ ਬੂੰਦ ਵਾਲੀ ਦਵਾਈ ਨਾਲ ਤੇ ਫਿਰ ਤੁਹਾਨੂੰ ਵੀ ਬੂੰਦ ਵਾਲੀ ਦਵਾਈ ਦਿੰਦੀ ਹਾਂ ਹਾਂਜੀ ਹਾਂਜੀ ਇਹ ਦੇਖੋ ਡਾਇਬੀਟਿਸ ਕਿਉਰ ਕਿਟ ਹੈ ਇਹਦੇ ਵਿੱਚ ਚਾਰ ਜਿਹੜੀਆਂ ਸ਼ੀਸ਼ੀਆਂ ਹੋਣੀਆਂ ਫਿਰ ਕੀ ਸਾਹਿਬ ਦੇਖੋ ਹਾਂਜੀ ਦੋ ਉੱਤਨ ਤੇ ਚਾਰ ਇਹ ਸਾਡੀ ਕਿੱਟ ਹੈਗੀ ਹੈ 슈ਗਰ ਨੂੰ ਕਿਉਰ ਕਰਨ ਵਾਲੀ ਸਲਾਮ ਨਮਸਤੇ ਸਤਿ ਸ਼੍ਰੀ ਅਕਾਲ ਹਕੀਕਤ ਟੀਵੀ ਪੰਜਾਬੀ ਦੇਖ ਰਹੇ ਹੋ ਤੁਸੀਂ ਤੁਹਾਡੇ ਨਾਲ ਮੈਂ ਹਾਂ ਡਾਕਟਰ ਕਾਸਿਫ ਫਾਰੂਕੀ ਅੱਜ ਉਹ ਬਿਮਾਰੀ ਅਸੀਂ ਤੁਹਾਡੇ ਨਾਲ ਡਿਸਕਸ ਕਰਨ ਵਾਲੇ ਆ ਜਿਸ ਨੇ ਘਰਾਂ ਦੇ ਘਰ ਟੈਂਸ਼ਨ ਚ ਪਾ ਰੱਖੇ ਨੇ ਜਿਸ ਕਰਕੇ ਨਾ ਬੰਦੇ ਤੋਂ ਢੰਗ ਨਾਲ ਖਾ ਹੁੰਦਾ ਕੁਝ ਨਾ ਢੰਗ ਨਾਲ ਛੱਡ ਹੁੰਦਾ ਨਾ ਕੋਈ ਕੰਮ ਕਰ ਹੁੰਦਾ ਨਾ ਕਿਸੇ ਨਾਲ ਗੱਲ ਕਰਨ ਨੂੰ ਦਿਲ ਕਰਦਾ ਕਿਹੜੀ ਦਿੱਕਤ ਕਿਹੜੀ ਪਰੇਸ਼ਾਨੀ ਹੈ ਸਾਰੀ ਗੱਲਬਾਤ ਅੱਜ ਸਾਡੇ ਨਾਲ ਕਰਨ ਲਈ ਤਿਆਰ ਨੇ ਸੁਰਿੰਦਰਪਾਲ ਸ਼ਰਮਾ ਜੀ ਹੈਲਥ케ਅਰ ਇਲੈਕਟ੍ਰੋਪੈਥੀ ਮੋਗਾ ਡਾਕਟਰ ਸਾਹਿਬ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਇੱਕ ਵਾਰ ਫੇਰ ਹਕੀਕਤ ਟੀਵੀ ਪੰਜਾਬੀ ਤੇ ਬਹੁਤ-ਬਹੁਤ ਧੰਨਵਾਦ ਫਰੂਕੀ ਸਾਹਿਬ ਤੁਹਾਡਾ ਇੱਥੇ ਪਹੁੰਚਣ ਤੇ ਤੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਅੱਛਾ ਡਾਕਟਰ ਸਾਹਿਬ ਅੱਜ ਕਿਹੜੀ ਤੁਸੀਂ ਬਿਮਾਰੀ ਦਾ ਰਾਮਬਾਂ ਨੁਸਖਾ ਦੇਣ ਵਾਲੇ ਹੋ ਤੁਸੀਂ ਕਹਿ ਰਹੇ ਹੋ ਕਿ ਘਰਾਂ ਦੇ ਘਰ ਖਾ ਗਈ ਐ ਅਗਰ ਕਿਸੇ ਬੰਦੇ ਨੂੰ ਹੋ ਜੇ ਤਾਂ ਕੋਈ ਕੰਮ ਕਰਨ ਨੂੰ ਦਿਲ ਨਹੀਂ ਕਰਦਾ ਸਾਰਾ ਦਿਨ ਥਕਾਵਟ ਰਹਿੰਦੀ ਐ ਸਾਰਾ ਦਿਨ ਟੈਨਸ਼ਨ ਰਹਿੰਦੀ ਐ ਸੁਭਾਅ ਚੜਚੜਾ ਹੋ ਜਾਂਦਾ ਐ ਪੇਟ ਨਹੀਂ ਠੀਕ ਰਹਿੰਦਾ ਹਾਰਟਬੀਟ ਵੱਜ ਜਾਂਦੀ ਐ ਸਿਰ ਭਾਰਾ ਰਹਿੰਦਾ ਐ ਲੱਤਾਂ ਸੁੰਨ ਹੋ ਜਾਂਦੀਆਂ ਨੇ ਕੋਈ ਜ਼ਖਮ ਹੋ ਜੇ ਤਾਂ ਠੀਕ ਨਹੀਂ ਹੁੰਦਾ ਤੁਸੀਂ ਤਾਂ ਮੈਨੂੰ ਬਹੁਤ ਸਾਰੀਆਂ ਚੀਜ਼ਾਂ ਗਣਾਈਆਂ ਸੀ ਕਿਹੜੀ ਬਿਮਾਰੀ ਐ ਜੀ ਅੱਜ ਫਰੂਕੀ ਸਾਹਿਬ ਆਪਾਂ 슈ਗਰ ਤੇ ਗੱਲ ਕਰਨ ਵਾਲੇ ਆ ਜਿਹੜੇ ਹਹਾਕਾਰ ਮਚਾਈ ਹੋਈ ਖਾਸ ਕਰ ਆਪਣੇ ਦੇਸ਼ ਵਿੱਚ ਜਿੱਦਾਂ ਵਰਲਡ ਦੇ ਬਾਹਰਲੇ ਮੁਲਕ ਵੀ ਕਹਿ ਰਹੇ ਵੀ ਇੰਡੀਆ ਜਿਹੜੀ ਕੈਪੀਟਲ ਬਣਨੇ ਜਾ ਰਹੀ ਹੈ 슈ਗਰ ਦੀ ਵੀ 슈ਗਰ ਦੇ ਸਭ ਤੋਂ ਜ਼ਿਆਦਾ ਮਰੀਜ਼ ਇੱਥੇ ਪਾਏ ਜਾਂਦੇ ਆ ਉਹ ਸਾਰੇ ਭਰਮ ਭੁਲੇਖੇ ਆਪਾਂ ਤੋੜ ਕੇ ਜਿਹੜੇ 슈ਗਰ ਨੂੰ ਬਿਲਕੁਲ ਨਾਰਮਲ ਕਰਨ ਦਾ ਤਰੀਕਾ ਦੱਸਾਂਗੇ 슈ਗਰ ਨਾਰਮਲ ਹੋ ਜਾਏਗੀ ਬਿਲਕੁਲ ਨਾਰਮਲ ਹੋ ਜਾਏਗੀ ਜੀ ਕਿਸੇ ਤਰ੍ਹਾਂ ਦੀਆਂ ਕੋਈ ਅੰਗਰੇਜ਼ੀ ਦਵਾਈਆਂ ਤੋਂ ਵੀ ਛੁਟਕਾਰਾ ਮਿਲੇਗਾ ਤੇ 슈ਗਰ ਵੀ ਬਿਲਕੁਲ ਨਾਰਮਲ ਹੋ ਜਾਏਗੀ ਅੱਛਾ ਡਾਕਟਰ ਸਾਹਿਬ ਉਸ ਤੋਂ ਪਹਿਲਾਂ ਕਿ ਅਸੀਂ 슈ਗਰ ਦਾ ਨੁਸਖਾ ਟੋਟਕਾ ਤੁਹਾਡੇ ਨਾਲ ਅਸੀਂ ਤੁਸੀਂ ਸਾਡੇ ਨਾਲ ਸ਼ੇਅਰ ਕਰੋ ਤੇ ਦੇਖੋ ਇੱਕ ਵਾਰ ਤੁਸੀਂ ਦਿਖਾ ਦਈਏ ਇੱਥੇ ਡਾਕਟਰ ਸਾਹਿਬ ਨੇ ਕਣਕ ਰੱਖੀ ਹੈ ਕਣਕ ਦੇ ਨਾਲ ਹੀ ਮੇਥੀ ਦਾਣਾ ਮੇਥੀ ਦਾਣੇ ਦੇ ਨਾਲ ਹੀ ਗੁੜਮਾਰ ਔਰ ਗੁੜਮਾਰ ਦੇ ਨਾਲ ਹੀ ਕarele ਰੱਖਿਆ ਹੋਇਆ ਹੈ ਕarele ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਅਸੀਂ ਇਸ ਤਰ੍ਹਾਂ ਦਾ ਖਾਵਾਂਗੇ ਕarele ਦੇ ਵਿੱਚੋਂ ਕੋਈ ਚੀਜ਼ ਨਿਕਲੇਗੀ ਕਿ ਜਿਹੜਾ ਅਸੀਂ ਇਸ ਨੁਸਕੇ ਦੇ ਵਿੱਚ ਇਸਤੇਮਾਲ ਕਰਨੀ ਹੈ ਡਾਕਟਰ ਸਾਹਿਬ ਸਾਨੂੰ ਸਭ ਤੋਂ ਪਹਿਲਾਂ ਇਹ ਦੱਸੋ ਵੀ ਜਿਹੜੀ ਇਹ 슈ਗਰ ਹੈ ਇਹ ਹੁੰਦੀ ਕਿਉਂ ਹੈ 슈ਗਰ ਫਰੂਕੀ ਸਾਹਿਬ ਇਹ ਲਾਈਫ ਸਟਾਈਲ ਡਿਜ਼ੀਜ਼ ਹੈ ਜਿੱਦਾਂ ਕੋਈ ਤਲੇ ਆ ਫਲੀਆਂ ਚੀਜ਼ਾਂ ਜਿਆਦਾ ਖਾਣੀਆਂ ਜਾਂ ਜਾਂ ਹੁਣ ਵੈਸਟਰਨ ਕਲਚਰ ਜਿਹੜਾ ਜਿਆਦਾ ਜਦੋਂ ਆਪਣੀ ਕੰਟਰੀ ਨੇ ਅਡਾਪਟ ਕੀਤਾ ਹੈਗਾ ਉਹਦੇ ਨਾਲ ਸ਼ੂਗਰ ਦੇ ਧੜਾ ਧੜ ਮਰੀਜ਼ ਆ ਰਹੇ ਛੋਟੇ ਛੋਟੇ ਬੱਚਿਆਂ ਨੂੰ ਸ਼ੂਗਰ ਹੋ ਰਹੀ ਹੈ ਉਹ ਜਿਆਦਾ ਸੀਟ ਵਿੱਚ ਜਿਹੜਾ ਕਹਿ ਸਕਦੇ ਜਿੱਦਾਂ ਕੋਲਡ ਡਰਿੰਕ ਹੋ ਗਏ 버ਗਰ ਪੀਜੇ ਜਿੱਦਾਂ ਫਾਸਟ ਫੂਡ ਹੋ ਗਏ ਮੈਦੇ ਵਾਲੀਆਂ ਚੀਜ਼ਾਂ ਹੋ ਗਈਆਂ ਕੁਝ ਜਿੱਦਾਂ ਲੋਕ ਜਿਆਦਾਤਰ ਅੰਦਰ ਰਹਿਣ ਲੱਗੇ ਕਿ ਸੈਰ ਨਹੀਂ ਕਰੇ ਜਿਆਦਾ ਇਸ ਤੋਂ ਵੱਡੀ ਗੱਲ ਜਿਹੜੀ ਸਟ੍ਰੈਸ ਸਟ੍ਰੈਸ ਵਾਲੇ ਜਿਹੜੇ ਪੇਸ਼ੈਂਟ ਹੈ ਸ਼ੂਗਰ ਦੇ ਮਰੀਜ਼ ਬਨ ਗਏ ਬਨ ਗਏ ਜਿੰਨੇ ਵੀ ਪੇਸ਼ੇਵਾਰ ਤੋਂ ਲੋਕ ਸਟ੍ਰੈਸ ਲੈ ਰਹੇ ਹਨ ਜਿਨ੍ਹਾਂ ਦਾ ਕੰਮ ਹੀ ਇਦਾਂ ਦਾ ਦਿਨ ਪੁਰਾ ਸਟ੍ਰੈਸ ਚੱਲ ਰਹੀ ਹੈ ਕਾਰੋਬਾਰ ਲੈ ਕੇ ਚੱਲੇ ਉਹਨਾਂ ਨੂੰ ਸ਼ੂਗਰ ਫਰੂਕੀ ਸਾਹਿਬ ਸਭ ਤੋਂ ਜ਼ਿਆਦਾ ਹੁੰਦੀ ਹੈ ਸਾਨੂੰ ਤਾਂ ਪਤਾ ਸਾਨੂੰ ਤਾਂ ਜਿੰਨੀ ਸਾਡੀ ਜਾਣਕਾਰੀ ਹੈ ਉਹ ਕਹਿੰਦੇ ਵੀ ਜਿਹੜੇ ਲੋਕ ਮਿੱਠਾ ਵੱਧ ਖਾਂਦੇ ਨੇ ਤੇ ਉਹਨਾਂ ਨੂੰ ਸ਼ੂਗਰ ਹੋ ਜਾਂਦੀ ਹੈ ਨਹੀਂ ਨਹੀਂ ਫਰੂਕੀ ਸਾਹਿਬ ਇਹ ਭਰਮ ਭਰਮ ਆ ਨਾ ਤਾਂ ਮਿੱਠਾ ਛੱਡਣ ਨਾਲ 슈ਗਰ ਠੀਕ ਹੁੰਦੀ ਹੈ ਤੇ ਨਾ ਮਿੱਠਾ ਖਾਣ ਨਾਲ 슈ਗਰ ਹੁੰਦੀ ਹੈ ਇਹ ਸਭ ਗਲਤ ਗੱਲਾਂ ਹੈਗੀਆਂ ਫਿਰ ਕਿਉਂ ਹੀ ਕੁਆ ਡਾਕਟਰ ਸਾਹਿਬ ਨਾ ਤਾਂ 슈ਗਰ ਮਿੱਠਾ ਖਾਣ ਨਾਲ ਹੁੰਦੀ ਹੈ ਤੇ ਨਾ ਅਸੀਂ ਕਹੀਏ ਵੀ ਇਹਨੂੰ ਛੱਡ ਦੇਵਾਂਗੇ ਮਿੱਠੇ ਤਾਂ 슈ਗਰ ਠੀਕ ਹੋ ਜਾਊਗੀ ਇਹ ਦੋਨੇ ਚੀਜ਼ਾਂ ਬੇਥਾ ਗਲਤ ਤੁਸੀਂ ਦੇਖੋ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਨਾ ਤਾਂ ਮਿੱਠਾ ਖਾਣ ਨਾਲ 슈ਗਰ ਹੁੰਦੀ ਹੈ ਨਾ ਮਿੱਠਾ ਛੱਡਣ ਨਾਲ 슈ਗਰ ਘਟਦੀ ਹੈ ਕਮਾਲ ਦੀ ਗੱਲ ਹੈ ਫਿਰ ਕੀ ਹੁੰਦੀ ਕੀ ਹੈ ਜੀ ਚਲੋ ਜਦੋਂ ਮੰਨ ਲਓ ਅਸੀਂ ਇਹਦੀ علاماتਾਂ ਕੀ ਹੁੰਦੀਆਂ ਨੇ ਫਿਰ ਜਦੋਂ 슈ਗਰ ਦੀ ਸ਼ੁਰੂਆਤ ਹੁੰਦੀ ਹੈ ਜਾਂ ਇੱਕ 슈ਗਰ ਦਾ ਪੇਸ਼ੈਂਟ ਹੁੰਦਾ ਬੰਦਾ 슈ਗਰ ਦੀਆਂ علاماتਾਂ ਫਰੂਕੀ ਸਾਹਿਬ ਜਿੱਦਾਂ ਹੁਣ ਜਦੋਂ ਵੀ ਕੋਈ 슈ਗਰ ਦਾ ਮਰੀਜ਼ ਉਹਦੇ ਚ علاماتਾਂ ਪਾਈਆਂ ਜਿਆਦਾ ਬਾਥਰੂਮ ਪਿਸ਼ਾਬ ਜਿਆਦਾ ਆਉਣਾ ਪਿਆਸ ਜਿਆਦਾ ਲੱਗਣੀ ਮੂੰਹ ਸੁੱਕਣਾ ਭੁੱਖ ਜਿਆਦਾ ਲੱਗਣੀ ਜਿੱਦਾਂ ਚੱਕਰ ਆਉਣੇ ਥਕਾਵਟ ਮਹਿਸੂਸ ਹੋਣੀ ਦੇ ਸਕੇਨ ਨਦੀਆਂ ਸਮੱਸਿਆਵਾਂ ਹੋਣ ਹੋਣ ਜੇ ਦਾ ਸਕੇਨ ਦੇ ਉੱਪਰ ਖਾਰਜ ਹੋਣੀ ਸ਼ੁਰੂ ਹੋ ਜਾਵੇ ਜੇਕਰ ਇਹ ਲਾਮਤਾ ਹੋ ਤਾਂ 슈ਗਰ ਦੇ ਜਿਹੜੇ ਸੰਕੇਤ ਠੀਕ ਹੈ ਹਾਂਜੀ ਤੇ ਫਿਰ ਅੱਛਾ ਡਾਕਟਰ ਸਾਹਿਬ ਤੁਸੀਂ ਕਿਹਾ ਕਿ ਜਿਹੜੇ ਇਹ ਸੰਕੇਤ ਹੈਗੇ ਨੇ ਬਹੁਤ ਵਾਰ ਹੁੰਦਾ ਵੀ ਪਰਿਵਾਰ ਚ ਇੱਕ ਬੰਦੇ ਨੂੰ ਕਿਸੇ ਨੂੰ ਹੋ ਗਈ ਉਹ ਸਾਰਾ ਪਰਿਵਾਰ 슈ਗਰ ਨਾਲ ਇਫੈਕਟਡ ਹੋ ਜਾਂਦਾ ਜੀ ਬਿਲਕੁਲ ਬਿਲਕੁਲ ਨਹੀਂ ਫਰੂਕੀ ਸਾਹਿਬ ਇਹ ਨਹੀਂ ਗੱਲ ਹੈਗੀ ਇਹ ਵੀ ਇੱਕ ਭਰਮ ਫਾਇਆ ਜਾ ਰਿਹਾ ਵੀ ਪੀੜੀ ਦਰ ਪੀੜੀ ਖੂਨ ਦੇ ਵਿੱਚ ਹੁੰਦੀ ਸ਼ੂਗਰ ਚੱਲ ਰਹੀ ਹੈ ਇਹ ਕੋਈ ਕੋਈ ਇਹ ਤਾਂ ਹੈ ਨਹੀਂ ਵੀ ਇਹ ਤਾਂ ਫਿਰ ਪ੍ਰਮਾਤਮਾ ਵੱਲੋਂ ਫਿਰ ਦੇਣ ਹੀ ਹੋਗੀ ਉਸ ਪਰਿਵਾਰ ਨੇ ਵੀ ਤੁਸੀਂ ਸ਼ੂਗਰ ਤੋਂ ਬਾਹਰ ਨਹੀਂ ਨਿਕਲ ਸਕਦੇ ਤੁਹਾਡੇ ਬੱਚਿਆਂ ਨੂੰ ਵੀ ਹੋਊਗੀ ਅੱਗੇ ਦੇ ਅੱਗੇ ਉਹ ਤਾਂ ਇੱਕ ਤਰ੍ਹਾਂ ਦਾ ਫਿਰ ਸਰਾਫ ਆਪਾਂ ਕਹਿ ਸਕਦੇ ਹਾਂ ਬਾਕੀ ਇਹ ਚੀਜ਼ ਨਹੀਂ ਹੈਗੀ ਕਿ 슈ਗਰ ਜਿੱਦਾਂ 슈ਗਰ ਨੂੰ ਨੋਰਮਲ ਕੀਤਾ ਜਾ ਸਕਦਾ ਆਪਣੇ ਲਾਈਫ ਸਟਾਈਲ ਡਿਜ਼ਾਈਨ ਨੂੰ ਚੇਂਜ ਕਰਕੇ ਜਾਂ ਕਾ ਆਪਦੇ ਖਾਣ ਪੀਣ ਨੂੰ ਚੇਂਜ ਕਰਕੇ ਸਭ ਤੋਂ ਵੱਡੀ ਇੱਕ ਆਪਾਂ ਜਿਹੜੀ ਗੱਲ ਦੱਸਾਂਗੇ ਖਾਣ ਪੀਣ ਚ ਜੋ ਇੱਕ ਅਸੀਂ ਚੀਜ਼ ਖਾ ਰਹੇ ਉਹਨਾਂ ਨੂੰ ਆਪਾਂ ਬੰਦ ਕਰਵਾਵਾਂਗੇ ਤਾਂ 슈ਗਰ ਉਹਦੇ ਨਾਲ ਨੋਰਮਲ ਹੋ ਜਾਈਏ ਕੀ ਬਤਾ ਕੀ ਬਤਾ ਅੱਛਾ ਤੇ ਡਾਕਟਰ ਸਾਹਿਬ ਜਿਹੜਾ ਇਹ 슈ਗਰ ਵਾਲਾ ਮਾਮਲਾ ਹੁੰਦਾ ਹੈ ਬਹੁਤ ਵਾਰ ਹੁੰਦਾ ਹੈ ਕਿ ਜੀ ਟੈਂਸ਼ਨ ਵਾਲੀ ਇੱਕ 슈ਗਰ ਹੁੰਦੀ ਹੈ ਕਹਿੰਦੇ ਜੀ ਮੈਨੂੰ ਥੋੜੀ ਜੀ ਟੈਂਸ਼ਨ ਹੁੰਦੀ ਹੈ ਤੇ 슈ਗਰ ਵੱਜ ਜਾਂਦੀ ਹੈ ਮੇਰੀ ਇਹ ਫਰਕ ਕੀ ਹੁੰਦਾ ਜੀ ਆਮ ਔਰ ਟੈਂਸ਼ਨ ਵਾਲੀ 슈ਗਰ ਚ ਟੈਂਸ਼ਨ ਵਾਲੀ 슈ਗਰ ਫਰੂਕੀ ਸਾਹਿਬ ਟੈਂਪੋਰਰੀ ਵੱਧਦੀ ਹੈ ਜੇ ਆਪਾਂ ਨੂੰ ਕਈ ਵੇ 슈ਗਰ ਦਾ ਮਰੀਜ਼ ਆ ਉਹ ਨਹੀਂ ਹੈਗਾ ਸਟ्रेस ਕਾਰਨਾਂ ਦੀ 슈ਗਰ ਵੱਧਦੀ ਜਦੋਂ ਕਿ ਕੋਈ ਪ੍ਰੋਬਲਮ ਉਹਦੀ ਸੋਲਵ ਹੋ ਜਾਂਦੀ ਕਿਸੇ ਤਰ ਤਰ੍ਹਾਂ ਦੀ ਥੋੜੇ ਦਿਨ ਲਈ ਟੈਂਸ਼ਨ ਆਈ ਹੋਵੇ ਉਹਨਿੰਦਿਆਂ ਲਈ 슈ਗਰ ਵੱਧ ਜਾਂਦੀ ਹੈ ਤੇ ਕਈ ਵਾਰੀ ਡਾਕਟਰ ਚੈੱਕ ਕਰਦੇ ਉਹਨੂੰ ਗੋਲੀ ਸ਼ੁਰੂ ਕਰ ਦਿੰਦੇ ਪਰ ਉਹਨੂੰ ਪੁੱਛਿਆ ਨਹੀਂ ਜਾਂਦਾ ਵੀ ਤੈਨੂੰ ਪ੍ਰੋਬਲਮ ਕੀ ਹੈ ਯਾ ਅਸਲ ਤੇ ਸ਼ੂਗਰ ਹੈ ਆ ਕਿ ਟੈਂਸ਼ਨ ਨਾਲ ਸ਼ੂਗਰ ਟੈਂਪਰੇਰੀ ਵਧ ਰਹੀ ਹੈ ਉਹ ਚੀਜ਼ਾਂ ਨੂੰ ਨਾਪ ਤੋਲ ਕੇ ਨਹੀਂ ਦੇਖਿਆ ਜਾਂਦਾ ਅਸੀਂ ਸ਼ੂਗਰ ਹੁਣ ਤੱਕ ਜਿੰਨੇ ਪੇਸ਼ੈਂਟ ਠੀਕ ਕੀਤੇ ਫਰੂਕੀ ਸਾਹਿਬ ਅਸੀਂ ਪਹਿਲਾਂ ਜੜ ਤੇ ਪਹੁੰਚਣਾ ਹੁੰਦਾ ਵੀ ਅਸਲ ਕਾਰਨ ਕੀ ਹੈ ਵੀ ਇਹਨੂੰ ਸ਼ੂਗਰ ਹੈ ਆ ਕਿ ਵੈਸੇ ਟੈਂਪਰੇਰੀ ਵਧ ਰਹੀ ਹੈ ਅੱਛਾ ਤੇ ਡਾਕਟਰ ਸਾਹਿਬ ਫਿਰ ਬਹੁਤ ਵਾਰ ਹੁੰਦੇ ਜੀ ਵੀ ਜਿਹੜੇ ਪ੍ਰੀ ਡਾਇਬੀਟਿਕ ਲੋਕ ਹੈਗੇ ਨੇ ਜਿਨ੍ਹਾਂ ਨੂੰ ਖਤਰਾ ਹੈ ਵੀ ਅਸੀਂ ਟੈਸਟ ਕਰਾਇਆ ਤੇ ਸਾਡੀ ਸ਼ੂਗਰ ਕਿਨਾਰੇ ਦੇ ਉੱਤੇ ਖੜੀ ਹੈ ਮਤਲਬ ਕੋਈ ਵੀ ਓਕੇਸ਼ਨ ਆਇਆ ਥੋੜਾ ਜਿਹਾ ਮਿੱਠਾ ਵੱਧ ਖਾਦਾ ਗਿਆ ਜਾਂ ਥੋੜਾ ਜਿਹਾ ਲਾਈਫ ਡਿਸਟਰਬ ਹੋਈ ਤੇ ਅਸੀਂ ਸ਼ੂਗਰ ਦੇ ਰੋਗੀਆਂ ਚ ਸ਼ਾਮਿਲ ਹੋ ਜਾਾਂਗੇ ਉਹ ਕੀ ਕਾਰਨ ਹੁੰਦਾ ਜੀ ਸ਼ੂਗਰ ਦਾ ਫਰੂਕੀ ਸਾਹਿਬ ਜਿੰਨੇ ਵੀ ਆਪਣੀ ਕੰਟਰੀ ਦੇ ਵਿੱਚ ਮਰੀਜ਼ ਇਹ ਅਧੂਰੀ ਜਾਂਚ ਆ ਅਧੂਰੀ ਜਾਂਚ ਹੋਣ ਕਾਰਨ ਸ਼ੂਗਰ ਦੀ ਜੜ ਤੇ ਨਹੀਂ ਜਾਇਆ ਜਾਂਦਾ ਤੇ ਨਾ ਉਹਦਾ ਇਲਾਜ ਕੀਤਾ ਜਾਂਦਾ ਜੇ ਅਸੀਂ ਜੜ ਤੇ ਜਾਵਾਂਗੇ ਕੋਈ ਵੀ ਡਾਕਟਰ ਵੈਦ ਹਕੀਮ ਜੇ ਜੜ ਤੇ ਜਾਏਗਾ ਡਾਕਟਰ ਸਾਹਿਬ ਤੇ ਫਿਰ ਉਹਦਾ ਇਲਾਜ ਕੀਤਾ ਜਾਊਗਾ ਉਹ ਅਧੂਰੇ ਟੈਸਟ ਹੁੰਦੇ ਆ ਜਿਹੜੇ ਜਿੰਨਾ ਵਿੱਚ ਆਪਾਂ ਨੂੰ ਨਹੀਂ ਪਤਾ ਲੱਗਦਾ ਵੀ ਇਹਨੂੰ 슈ਗਰ ਹੈ ਆ ਤੇ ਕਿਉਂ ਹੈ ਇਹਦੇ ਚ ਅੰਦਰ ਪ੍ਰੋਬਲਮ ਕੀ ਚੱਲ ਰਹੀ ਹੈ ਕਿੱਥੇ ਜਾ ਕੇ ਸਾਡੀ ਜਿਹੜੇ ਸਾਨੂੰ ਮੈਡੀਸਨ ਦੇਣੀ ਪਊਗੀ ਵਰਕ ਕਰਨਾ ਪਊਗਾ ਜਿੱਦਾਂ ਹੁਣ ਭਰਮ ਫਲਾਇਆ ਜਾ ਰਿਹਾ ਜੇ ਆਪਾਂ ਆਪਣੀ ਮੈਡੀਸਨ ਨਾਲ ਟਾਈਫੈਟ ਮਲੇਰੀਆ ਟੀਵੀ ਦਮਾ 슈ਗਰ ਜਿਹੜਾ ਦਮਾ ਤੱਕ ਠੀਕ ਕਰ ਸਕਦੇ ਫਿਰ 슈ਗਰ ਨੂੰ ਆਪਾਂ ਕਿਉਂ ਨਹੀਂ ਠੀਕ ਕਰ ਸਕਦੇ ਕਿਉਂਕਿ ਜੜ ਤੇ ਜਾਵਾਂਗੇ ਤੇ ਫਰੂਕੀ ਸਾਹਿਬ ਆਪਾਂ 슈ਗਰ ਨੂੰ ਬਿਲਕੁਲ ਨੋਰਮਲ ਕਰਾਂਗੇ ਜਿਹੜੇ ਕੁਛ ਅਧੂਰੀ ਜਾਂਚ ਦੇ ਤੁਸੀਂ ਮੈਨੂੰ ਫਿਰ ਹੁਣ ਸਵਾਲ ਕਰੋਗੇ ਅਧੂਰੀ ਜਾਂਚ ਦਾ ਮਤਲਬ ਡਾਕਟਰ ਸਾਹਿਬ ਕੀ ਹੈ ਵੀ ਅਧੂਰੀ ਜਾਂਚ ਕਿਹੜੀ ਜਿਹੜੀ ਤੁਸੀਂ ਕਹਿ ਰਹੇ ਸੀ ਪੂਰੀ ਜਾਂਚ ਕਰਵਾਉਨੇ ਆ ਉਹ ਜਾਂਚ ਜਿੱਦਾਂ ਹੁਣ ਆਪਾਂ ਥੋੜੇ ਟਾਈਮ ਦੇ ਵਿੱਚ ਦਰਸ਼ਕਾਂ ਹੁੰਦਾ ਸੀ ਕੋਈ ਵੀਡੀਓ ਲੰਬੀ ਬਹੁਤ ਹੋ ਜਾਂਦੀ ਹੈ ਦੇਖੋ ਦਰਸ਼ਕ ਸੁਣ ਲੈਣ ਵੀ ਜੇ ਤਾਂ ਐਚਬੀਏ1 ਸੀ ਆਮ ਕਰਵਾਇਆ ਜਾਂਦਾ ਫਾਸਟਿੰਗ 슈ਗਰ ਕਰਵਾਈ ਜਾਂਦੀ ਹੈ ਜਾਂ ਖਾਣਾ ਖਾ ਕੇ ਕਹਿੰਦੇ 슈ਗਰ ਦੱਸੋ ਜੀ ਕਿੰਨੀ ਆ ਬੱਤੋ ਬੱਦਮੀ ਐਚ ਬੀਏ ਵਾਂਸੀ ਦੇਖਿਆ ਨਾ ਵੀ ਤਿੰਨ ਮਹੀਨੇ ਦੀ ਸ਼ੂਗਰ ਇਹਦੀ ਇੰਨੀ ਆ ਰਹੀ ਤੂੰ ਸ਼ੂਗਰ ਦਾ ਮਰੀਜ਼ ਪਰ ਇਹ ਜੜ ਫਰੂਕੀ ਸਾਹਿਬ ਨਹੀਂ ਹੈ ਅੱਛਾ ਇਹ ਅਧੂਰੇ ਟੈਸਟ ਨੇ ਅਧੂਰਾ ਜਿਹੜਾ ਹੈਗਾ ਇਲਾਜ ਹੈਗਾ ਟੈਸਟ ਪੂਰੇ ਕੋਈ ਕਰਵਾਉਂਦਾ ਹੀ ਹੈ ਨਹੀਂ ਜਿਹੜੇ ਟੈਸਟ ਆਪਾਂ ਅੱਜ ਲੋਕਾਂ ਨੂੰ ਦੱਸਣ ਜਾਵਾਂਗੇ ਜੋ ਕਰਵਾਉਣਗੇ ਤੇ ਆਪਾਂ ਉਹਦੇ ਜੜ ਤੇ ਪਹੁੰਚ ਜਾਵਾਂਗੇ ਕਿਹੜੇ ਟੈਸਟ ਹੈ ਜੀ ਫਿਰ ਤਨ ਹੁਣੇ ਵੀ ਦੱਸਦੇ ਉਹ ਫਰੁਕੀ ਸਾਹਿਬ ਪੈਨ ਕਰਿਆ ਦਾ ਟੈਸਟ ਹੁੰਦਾ ਸੀ ਪੈਪਟਾਈਡ ਉਹਦਾ ਨਾਮ ਹੈ ਸੀ ਪੈਪਟਾਈਡ ਟੈਸਟ ਆ ਉਹ ਪੈਨ ਕਰਿਆ ਦਾ ਟੈਸਟ ਹੁੰਦਾ ਠੀਕ ਹੈ ਪੈਨ ਕਰਿਆ ਉਹ ਟੈਸਟ ਤੋਂ ਫਰੁਕੀ ਸਾਹਿਬ ਆਪਾਂ ਨੂੰ ਇਹ ਪਤਾ ਲੱਗ ਜਾਂਦਾ ਵੀ ਇਹਦੀ ਪੈਨ ਕਰਿਆ ਇਨਸੂਲਿਨ ਬਣਾ ਰਹੀ ਹੈ ਕਿ ਨਹੀਂ ਬਣਾ ਰਹੀ ਜੇ ਬਣਾ ਰਹੀ ਹੈ ਤਾਂ ਫਿਰ ਅੱਗੇ ਸੈਲਰ ਯੂਜ਼ ਕਰ ਰਹੇ ਫਿਰ ਆਪਾਂ ਉਹ ਦਰਵਾਜ਼ਾ ਖੋਲਾਂਗੇ ਜੇ ਨਹੀਂ ਬਣਾ ਰਹੀ ਤਾਂ ਆਪਾਂ ਪੈਨ ਕਰਿਆ ਨੂੰ ਐਕਟਿਵ ਕਰਾਂਗੇ ਦੋਨੇ ਤਰੀਕਾਂ ਨਾਲ ਆਪਾਂ ਸ਼ੂਗਰ ਨੂੰ ਨਾਰਮਲ ਕੀਤਾ ਹੈਗਾ ਪਰ ਅਸੀਂ ਟੈਸਟ ਤੇ ਜ਼ਰੂਰ ਕਰਵਾਉਨੇ ਪਹਿਲਾਂ ਸਾਨੂੰ ਪਤਾ ਲੱਗ ਜਾਵੇ ਵੀ ਪੈਨ ਕਰਿਆ ਇਹਦੀ ਇਨਸੂਲਿਨ ਬਣਾ ਰਹੀ ਹੈ ਕਿ ਨਹੀਂ ਬਣਾ ਰਹੀ ਜੇ ਬਣਾ ਰਹੀ ਹੈ ਤੇ ਫਿਰ ਫਰੂਕੀ ਸਾਹਿਬ ਉਹ ਬਣਾ ਰਹੀ ਹੈ ਤੇ ਸੈਕੰਡ ਦਰਵਾਜ਼ਾ ਜਿਹੜਾ ਸੈੱਲ ਆ ਉਹ ਬੰਦ ਪਿਆ ਉਹਨਾਂ ਨੂੰ ਆਪ ਨੂੰ ਐਕਟਿਵ ਕਰਨਾ ਪਊਗਾ ਮਤਲਬ ਤੁਸੀਂ ਇਹ ਜਿਹੜਾ ਤੁਸੀਂ ਸੀ ਪੈਪਟਾਈਡ ਦਾ ਟੈਸਟ ਦੱਸਿਆ ਹੈ ਤੁਹਾਡਾ ਕਹਿਣ ਦਾ ਮਤਲਬ ਇਹ ਵੀ ਸਾਨੂੰ ਇਹਦੇ ਤੋਂ ਇਹ ਪਤਾ ਲੱਗ ਜਾਏਗਾ ਕਿ ਸਾਡੀ ਜਿਹੜੀ ਪੈਨਕ੍ਰੀਆਸ ਹੈ ਉਹ 슈ਗਰ ਨੂੰ ਖਤਮ ਕਰਨ ਵਾਲਾ ਜਿਹੜਾ ਐਂਜਾਇਮ ਹੈਗਾ ਵਧੀ ਹੋਈ 슈ਗਰ ਨੂੰ ਖਤਮ ਕਰਨ ਵਾਲਾ ਉਹ ਬਣਾ ਰਹੀ ਹੈ ਜਾਂ ਨਹੀਂ ਬਣਾ ਰਹੀ ਬਿਲਕੁਲ ਜੀ ਬਿਲਕੁਲ ਇਹ ਆਪਾਂ ਨੂੰ ਦੇਖਣਾ ਹੀ ਪਏਗਾ ਫਿਰ 슈ਗਰ ਠੀਕ ਹੋਊਗੀ ਸਾਡੇ ਕੋਲੇ ਰਿਪੋਰਟਾਂ ਦੇ ਟੇਰ ਲੱਗੇ ਪਏ ਜਿਹੜੇ ਸੀ ਪੈਪਟਾਈਡ ਦਾ ਅਸੀਂ ਟੈਸਟ ਕਰਵਾਏ ਆ ਕੁਝ ਪੇਸ਼ੈਂਟ ਇਦਾਂ ਦੇ ਵਿੱਚ ਆਏ ਜਿਨ੍ਹਾਂ ਦੇ ਜਿਹੜੀ ਪੈਨਕ੍ਰੀਆ ਇਨਸੂਲਿਨ ਨਹੀਂ ਬਣਾ ਰਹੀ ਸੀ ਤੇ ਅਸੀਂ ਫਿਰ ਉਹਨਾਂ ਨੂੰ ਤਿੰਨ ਤਿੰਨ ਮਹੀਨੇ ਦਾ ਟਰੀਟਮੈਂਟ ਕੀਤਾ ਹੈਗਾ ਜਿੱਦਾਂ ਇੱਕ ਤੋਂ ਵੀ 1.7 ਤੋਂ ਵੀ ਨੀਚੇ ਹੁੰਦਾ ਸੀ ਪੈਪਟਾਈਡ ਤੇ ਉਹ ਬਿਲਕੁਲ 0 ਚ ਗਿਣਿਆ ਜਾਂਦਾ ਵੀ ਇਨਸੂਲਿਨ ਨਹੀਂ ਬਣਾ ਰਹੀ ਉਹ ਪੂਰਾ ਅਸੀਂ ਕੀਤਾ ਵਾ ਟੈਸਟ ਦੇ ਅਨਸਾਰ 2 2 2.5 3 3 ਤੱਕ ਉਹਨੂੰ ਪੂਰਾ ਕੀਤਾ ਵਾ ਇਨਸੂਲਿਨ ਬਣਾਉਣਾ ਸ਼ੁਰੂ ਕੀਤਾ ਪੈਨ ਕਰਿਆ ਨੇ ਤੇ ਸ਼ੂਗਰ ਬਾਡੀ ਨੇ ਬੈਲੈਂਸ ਕੀਤੀ ਫਰੂਕੀ ਸਾਹਿਬ ਫਿਰ ਆਪਣੀ ਮੈਡੀਸਿਨ ਵੀ ਬੰਦ ਹੋ ਜਾਂਦੀ ਹੈ ਅੱਛਾ ਡਾਕਟਰ ਸਾਹਿਬ ਤੇ ਫਿਰ ਜਿਹੜਾ ਮਾਡਰਨ ਗੋਲੀਆਂ ਖਾਂਦੇ ਨੇ ਜੀ ਲੋਕ ਕੋਈ ਸਵੇਰੇ ਖਾਲੀ ਪੇਟ ਖਾ ਰਿਹਾ ਕੋਈ ਰੋਟੀ ਖਾ ਕੇ ਖਾ ਰਿਹਾ ਕੋਈ ਰੋਟੀ ਤੋਂ ਬਾਅਦ ਖਾ ਰਿਹਾ ਕੋਈ ਸੌਣ ਲੱਗੇ ਗੋਲੀ ਖਾ ਰਿਹਾ ਫਿਰ ਇਹ ਸਾਰਾ ਗੋਲੀਆਂ ਦਾ ਜੰਜਾਲ ਕੀ ਹੈ ਜੀ ਗੋਲੀਆਂ ਦਾ ਫਰੂਕੀ ਸਾਹਿਬ ਗੱਲ ਇਹ ਕੀ ਹੈ ਵੀ ਜਦੋਂ 슈ਗਰ ਪਹਿਲਾਂ ਤਾਂ ਇਹਧੂਰੀ ਜਾਂਚ ਜੇ ਜਾਂਚ ਉੱਥੇ ਪੂਰੀ ਹੋ ਵੀ ਜਾਂਦੀ ਹੈ ਕਿਸੇ ਹਸਪੀਟਲ ਦੇ ਵਿੱਚ ਵੀ ਪੈਨਕ੍ਰਿਆ ਨੂੰ ਐਕਟਿਵ ਕਰਨ ਦਾ ਉਹਨਾਂ ਕੋਲੇ ਕੋਈ ਸਾਧਨ ਨਹੀਂ ਹੈਗਾ ਪੈਨਕ੍ਰਿਆ ਨੂੰ ਉਹ ਕਹਿ ਦੇ ਤੁਹਾਡੀ ਪੈਨਕ੍ਰਿਆ ਇਨਸੂਲਿਨ ਨਹੀਂ ਬਣਾ ਰਹੀ ਨਹੀਂ ਬਣਾ ਰਹੀ ਬਾਹਰੋਂ ਇਨਸੂਲਿਨ ਲੈਣਾ ਸ਼ੁਰੂ ਕਰ ਦੋ ਦੇਖੋ ਬਾਹਰੋਂ ਕਿੰਨਾ ਟਾਈਮ ਆ ਪੈਨਸੂ ਲੈ ਲਵਾਂਗੇ ਆਪਾਂ ਨੂੰ ਤਾਂ ਚਾਹੀਦਾ ਆਪਣਾ ਨੈਚੁਰਲ ਇਨਸੂਲਿਨ ਆਪਣਾ ਅੰਦਰੋਂ ਬਣੇ ਅਸੀਂ ਉਸੇ ਹੀ ਅਜੀਤੇ ਕੰਮ ਕਰਦੇ ਆਂ ਵੀ ਅੰਦਰੋਂ ਹੀ ਇਨਸੂਲਿਨ ਬਣਿਆ ਉਹਨਾਂ ਦਾ ਨੇਚੁਰਲ ਉਹਨਾਂ ਦੀ ਬਾਡੀ ਜਿਹੜੀ ਉਹਨੂੰ ਬੈਲੈਂਸ ਕਰੇ ਜਿੱਦਾਂ ਆਪਾਂ 슈ਗਰ ਦੀ ਗੋਲੀ ਖਾ ਲੈਂਦੇ ਆਂ ਕੁਝ ਪੇਸ਼ੈਂਟ 슈ਗਰ ਦੀ ਮੈਡੀਸਿਨ ਸ਼ੁਰੂ ਕਰ ਦਿੰਦੇ ਫਰੂਕੀ ਸਾਹਿਬ ਮੰਨ ਲਓ ਗੋਲੀ ਖਾਧੀ ਉਹ 400 슈ਗਰ ਸੀ ਬਾਅਦ ਚ ਕਿੱਥੇ ਚਲੀ ਗਈ ਬਾਅਦ ਚ 120 ਆ ਗਈ ਕਿੱਥੇ ਚਲੀ ਗਈ ਉਹ 슈ਗਰ ਹਵਾ ਚ ਉੱਡ ਗਈ ਬਾਹਰ ਵੀ ਨਹੀਂ ਗਈ ਕਿਤੇ ਸੋਚਣ ਵਾਲੀ ਗੱਲ ਆ ਉਹ ਗੋਲੀ ਦੀ ਫੰਕਸ਼ਨਿੰਗ ਹੈ ਉਹਨੇ ਅੰਦਰ ਹੀ ਕਿਸੇ ਨਾ ਕਿਸੇ ਅੰਗ ਦੇ ਵਿੱਚ ਫਰੂਕੀ ਸਾਹਿਬ ਨੂੰ ਡਿਪੋਜ਼ਿਟ ਕਰਤਾ ਅੱਛਾ ਤਾਂ ਫਿਰ ਤੁਹਾਡਾ ਕੀ ਟ੍ਰੀਟਮੈਂਟ ਦਾ ਵੇ ਕੀ ਹੈ ਇਹ ਨ ਇੱਕ ਤਾਂ ਨੁਸਖਾ ਆਪਾਂ ਫਰੂਕੀ ਸਾਹਿਬ ਆ ਹੈਗਾ ਦੇਸੀ ਨੁਸਖਾ ਜਿਹੜਾ ਹੈਗਾ ਆਪ ਦੇਖੋ ਮੇਥੀ ਦਾਣਾ ਹੈਗਾ ਗੋੜ ਮਾਰ ਤੇ ਕਰੇਲਾ ਹੈਗਾ ਵਾ ਤੇ ਕਰੇਲੇ ਦੇ ਆਪਾਂ ਬੀਜ ਕੱਢ ਕੇ ਜਿੱਦਾ ਹੈਗਾ ਨੁਸਖਾ ਬਣਾ ਕੇ ਦੱਸਾਂਗੇ ਦਰਸ਼ਕਾਂ ਨੂੰ ਕਿੰਦਾਂ ਲੈਣ ਕਣਕ ਵੀ ਰੱਖੀਏ ਪਰ ਇੱਥੇ ਹਾਂਜੀ ਹਾਂਜੀ ਕਣਕ ਇਹ ਵੀ ਵਿੱਚ ਨੁਸਖੇ ਦੇ ਇਸਤੇਮਾਲ ਕਰਨੀ ਨਹੀਂ ਨਹੀਂ ਜੀ ਇਹ ਨੁਸਖੇ ਦੇ ਵਿੱਚ ਇਸਤੇਮਾਲ ਨਹੀਂ ਕਰਨੀ ਇਹਨਾਂ ਤੋਂ ਇਹ ਤੋਂ ਲੋਕਾਂ ਨੂੰ ਅਵੇਅਰ ਕੀਤਾ ਜਾਣਾ ਹੈਗਾ ਵੀ ਜਿਨ੍ਹਾਂ ਨੂੰ ਸ਼ੂਗਰ ਹੋ ਗਈ ਆ ਜਾਂ ਚੱਲ ਰਹੀ ਆ ਉਹ ਇਹਨੂੰ ਬੰਦ ਕਰਦਗੇ ਇਹਦਾ ਬਦਲ ਆਪਾਂ ਜਿਹੜਾ ਹੈਗਾ 5 ਜਿਹੜੇ 5 ਮਿਲੀਟ ਹੈਗੇ ਆ ਦੇਖੋ ਕੋਲੇ ਪਰ ਰੱਖੇ ਹੈਗੇ ਇਹਨਾਂ ਨੂੰ ਸ਼ੁਰੂ ਕਰਵਾਵਾਂਗੇ ਕਣਕ ਦੀ ਥਾਂ ਹਾਂਜੀ ਕਣਕ ਦੀ ਥਾਂ ਤੇ ਦਰਸ਼ਕਾਂ ਨੂੰ ਬੇਨਤੀ ਜੇ 5 ਮਿਲੀਟ ਵੀ ਸ਼ੁਰੂ ਕਰ ਦੇਣਗੇ ਤੇ 70% ਲੋਕਾਂ ਦੀ ਸ਼ੂਗਰ ਵੈਸੇ ਹੀ ਬਿਨਾ ਦਵਾਈ ਤੋਂ ਨਾਰਮਲ ਹੋ ਜਾਏਗੀ ਆ ਦੇਖੋ 5 ਮਿਲੀਟ ਹੈਗੇ ਨੇ ਇਹਨਾਂ ਨੂੰ ਲਾਗ ਲਾ ਕੇ ਇੱਕ ਨੂੰ 2 ਦਿਨ ਲੈਣਾ ਹੈਗਾ ਮਿਕਸ ਕਰਕੇ ਨਹੀਂ ਲੈਣਾ ਪੰਜਾਂ ਫਰੂਕੀ ਸਾਹਿਬ ਨੰਬਰ ਲਗਾ ਕੇ ਸਿੱਦੇ ਡੇਟ ਦੇ ਨਾਲ ਮੈਡੀਸਨ ਵੀ ਦੇਣੇ ਪਰ ਨਾਲੇ ਵੀ ਦੇ ਦੇਣੇ ਇਹਨੂੰ ਇੱਕ ਨੂੰ ਦੋ ਦਿਨ ਲੈਣਾ ਹੁੰਦਾ ਹਾਂਜੀ ਅੱਛਾ ਡਾਕਟਰ ਸਾਹਿਬ ਤੁਸੀਂ ਦੱਸ ਰਹੇ ਸੀ ਵੀ ਤੁਹਾਨੂੰ ਇੱਕ ਕਿਸ ਤਰ੍ਹਾਂ ਦਾ ਵੀ ਨੁਸਖਾ ਫਾਰਮੂਲਾ ਸੀ ਦੱਸਾਂਗੇ ਕਿ ਤੁਸੀਂ ਉਹ ਬੂੰਦਾ ਜੀਭ ਤੇ ਰੱਖੋਗੇ ਤੇ ਜੇਕਰ ਕੋਈ ਐਮਰਜੈਂਸੀ ਪੈ ਗਈ ਇਕ ਲੱਖ ਤੋਂ ਲੱਗਦਾ ਹੈ ਕਿ ਮੇਰੀ ਤਾਂ ਸ਼ੂਗਰ ਬਿਲਕੁਲ ਹੀ ਹਾਈ ਹੋ ਗਈ ਕਿ ਜੇ ਸਾਨੂੰ ਸ਼ੂਗਰ ਦਾ ਦੌਰਾ ਹੀ ਨਾ ਪੈ ਜਾਏ ਤੇ ਫਿਰ ਉਹਦੇ ਵਾਸਤੇ ਤੁਹਾਡੇ ਕੋਲ ਕਿਹੜਾ ਤੁਸੀਂ ਦੱਸ ਰਹੇ ਸੀ ਕਿ ਇੱਕ ਅਰਕ ਹੈ ਬਿਲਕੁਲ ਹੈਗਾ ਜੀ ਫਰੂਕੀ ਸਾਹਿਬ ਅੱਗੇ ਆ ਮੈਂ ਪਿਛਲੀ ਵਾਰੀ ਹਾਰਟ ਨੂੰ ਇਮੀਡੀਏਟਲੀ ਅਟੈਕ ਨੂੰ ਰੋਕਣ ਵਾਸਤੇ ਬਲਾਲ ਮਿਰਚ ਦਾ ਅਰਕ ਦਿੱਤਾ ਸੀ ਸਾਡੇ ਕੋਲ ਪੇਸ਼ੈਂਟ ਵੀ ਆ ਰਹੇ ਹੁਣ ਕਹਿੰਦੇ ਬਹੁਤ ਸਾਹ ਚੜ ਰਿਹਾ ਜੀ ਹੁਣ ਡਾਕਟਰ ਸਾਹਿਬ ਕੋਈ ਹੈਗਾ ਹੱਲ ਅਸੀਂ ਬੂੰਦਾ ਪਾ ਰਹੇ ਨਾਲ ਦੀ ਨਾਲ ਨੋਰਮਲ ਹੋ ਰਹੇ ਪੇਸ਼ੈਂਟ ਉਸੇ ਤਰ੍ਹਾਂ ਜੇ 슈ਗਰ ਤੁਸੀਂ ਕਹ ਰਹੇ ਜੇ ਗੋਲੀ ਵਾਂਗੂ ਨੋਰਮਲ ਕਰਨਾ ਜਿਵੇਂ ਗੋਲੀ ਨੋਰਮਲ ਕਰਦੀ ਆ ਤੇ ਸਾਇਡ ਬਿਨਾ ਸਾਈਡ ਇਫੈਕਟ ਤੋਂ ਫਿਰ ਫਰੂਕੀ ਸਾਹਿਬ ਆਹ ਦੇਖੋ ਸਾਡੇ ਕੋਲ ਇਹ ਜਾਮਨ ਅਰਕ ਹਾਂਜੀ ਇਹ ਜਾਮਨ ਦਾ ਅਰਕ ਹੈਗਾ ਕੀ ਬਾਤ ਹੈ ਕੀ ਬਾਤ ਹੈ ਇਹਦਾ ਅਸੀਂ ਜਿੱਦਾਂ ਜੀਬ ਤੇ ਪਾਵਾਂਗੇ 20 ਬੂੰਦਾ ਤੇ ਨਾਲ ਦੀ ਨਾਲ ਸ਼ੂਗਰ ਜਿਹੜੀ ਨਾਰਮਲ ਹੋ ਜਾਏਗੀ ਇੱਕ ਵਾਰੀ ਪਾਵਾਂਗੇ 20 ਬੂੰਦਾ ਸਿੱਧੀ ਹੀ ਪਾਣੀ ਹੈ ਜੀ 20 ਬੂੰਦਾ ਸਿੱਧੀਆਂ ਜੀਬ ਤੇ ਪਾ ਦਾਂਗੇ ਕੋਈ ਫਰੁਕੀ ਸਾਹਿਬ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਇਹ ਬਿਲਕੁਲ ਐਕਸਟ੍ਰੈਕਟ ਹੀ ਹੈਗਾ ਜਾਮਨ ਦਾ ਕੋਈ ਇਹਦੇ ਸਟੇਰਟ ਕੈਮੀਕਲ ਨਹੀਂ ਹੈਗਾ ਤੇ ਫਿਰ ਇੱਕ ਵਾਰੀ ਉਹਨੂੰ ਨਾਰਮਲ ਕਰ ਲਾਂਗੇ ਬਾਅਦ ਦੇ ਵਿੱਚ ਫਿਰ ਅਸੀਂ ਇਹਨੂੰ ਜਿੱਦਾਂ ਨਾਲ ਪੇਸ਼ੈਂਟ ਨੂੰ ਦਿੰਨੇ ਆ ਇਹਦੇ 20 ਡ੍ਰੌਪ ਇਦਾਂ ਪਾਣੀ 'ਚ ਪਾ ਕੇ ਲੈਣੇ ਹੈਗੇ ਦੇਖੋ ਇਦਾਂ ਇਦਾਂ ਕੋਈ ਸਾਈਡ ਇਫੈਕਟ ਤਾਂ ਨਹੀਂ ਜੀ ਹੈਗਾ ਇਹਨਾਂ ਦਾ ਨਹੀਂ ਜੀ ਨਹੀਂ ਇਹਦਾ ਕੋਈ ਸਾਈਡ ਇਫੈਕਟ ਨਹੀਂ ਇਹਦੇ ਵੀ ਡ੍ਰੋਪ ਸਵੇਰੇ ਸ਼ਾਮ ਅਸੀਂ ਨਾਲ ਜਾਮਨ ਦਾ ਅਰਕ ਦੇਣਾ ਹੈਗਾ ਠੀਕ ਹੈ ਇਹਨੂੰ ਇਦਾਂ ਫਿਰ ਕਿਸੇ 20 ਬੂੰਦਾਂ ਪਾ ਕੇ ਆ ਦੇਖੋ 20 ਬੂੰਦਾਂ ਪਾ ਲਈਆਂ ਇਹਨੂੰ ਇਦਾਂ ਕਰਕੇ ਪੀ ਲੈਣਾ ਹੈਗਾ ਠੀਕ ਹੈ ਇਹਨੂੰ ਪੀ ਲਿਆ ਬਾਅਦ ਦੇ ਵਿੱਚ ਜਿੱਦਾਂ ਨੈਚੁਰਲ ਆਪਾਂ ਕਹਿੰਦੇ 3 ਮਨთ ਤੱਕ ਸਾਡੀ ਜਿਹੜੀ 슈ਗਰ ਬੈਲੈਂਸ ਹੋ ਜਾਵੇ ਠੀਕ ਹੈ ਸਾਡੀ ਜਿਹੜੀ ਪੈਨ ਕਰੈ ਇਨਸੂਲਿਨ ਬਣਾਉਣਾ ਸ਼ੁਰੂ ਕਰ ਦੇਵੇ ਜੇ ਨਹੀਂ ਤੇ ਫਿਰ ਅੱਗੇ ਜਿਹੜੀ ਸੈਲ ਨਹੀਂ ਯੂਜ਼ ਕਰੇ ਉਹਨਾਂ ਵਾਸਤੇ ਫਿਰ ਇਹ ਫਾਰਮੂਲਾ ਹੈਗਾ ਵਾ ਇਹਦਾ ਨਾਮ ਸਾਡਾ ਡਾਇਬੀਟਿਸ ਕਿਓਰ ਕਿੱਟ ਹੈ ਇਹ ਦੇਖੋ ਡਾਇਬੀਟਿਸ ਕਿਓਰ ਕਿੱਟ ਹੈ ਇਹਦੇ ਵਿੱਚ ਚਾਰ ਜਿਹੜੀਆਂ ਸ਼ੀਸ਼ੀਆਂ ਹੋਣਗੀਆਂ ਫਰੂਕੀ ਸਾਹਿਬ ਦੇਖੋ ਹਾਂਜੀ ਦੋ ਤਿੰਨ ਤੇ ਚਾਰ ਇਹ ਸਾਡੀ ਕਿੱਟ ਹੈਗੀ ਹੈ 슈ਗਰ ਨੂੰ ਕਿਓਰ ਕਰਨ ਵਾਸਤੇ ਇਹਦੀ ਫਿਰ ਫਰੂਕੀ ਸਾਹਿਬ ਅਸੀਂ ਚਾਰਾਂ ਨੂੰ 20-20 ਡਰਾਪਸ ਫੇਰੇ ਸ਼ਾਮ ਲੈਣਾ ਹੁੰਦਾ 10 ਜਿਹੜੇ 10-10 ਮਿੰਟ ਦੇ ਫਰਕ ਨਾਲ ਪਾਣੀ ਚ ਪਾ ਕੇ ਲੈਣੀਆਂ ਇੱਕ ਮਹੀਨੇ ਚ ਤਾਂ ਬਿਲਕੁਲ ਹੀ ਬੈਂਸ ਕਰ ਦੇਗੀ ਤਿੰਨ ਮਹੀਨੇ ਚ ਬਿਲਕੁਲ ਹੀ ਨੋਰਮਲ ਕਰ ਦੂਗੀ ਸ਼ੂਗਰ ਨੂੰ ਫਰੂਕੀ ਸਾਹਿਬ ਇਹ ਅਸੀਂ ਸਾਡੀ ਜ਼ਿੰਮੇਵਾਰੀ ਹੈ ਇਹ ਬਾਅਦ ਚ ਮੈਡੀਸਿਨ ਬੰਦ ਹੋ ਜਾਂਦੀ ਪੇਸ਼ੈਂਟ ਜਿੰਨਾ ਮਰਜੀ ਸੀਰੀਅਸ ਕ੍ਰਿਸ਼ਨ ਕਰੀ ਸਾਡੇ ਕੋਲ ਸ਼ੂਗਰ ਦੇ ਇੰਨੇ 부ਜੇ ਹੋਏ ਪੇਸ਼ੈਂਟ ਆਉਂਦੇ ਡਾਕਟਰ ਸਾਹਿਬ ਗੋਲੀਆਂ ਖਾ ਖਾ ਬੁਰਾ ਹਾਲ ਹੋ ਗਿਆ ਫਿਰ ਕੰਦਾ ਨਾ ਵੱਜਦੇ ਫਿਰਦੇ ਆ ਇਹਦਾ ਹੱਲ ਹੈਗਾ 2 ਮਹੀਨੇ ਬਾਅਦ ਤੁਸੀਂ ਇੱਕ ਪੁਰਾਣੀ ਤਸਵੀਰ ਵੇਖ ਲਿਓ ਤੇ ਨਵੀਂ ਦੇਖ ਲਿਓ ਫਿਰ ਇਹ ਚਿਹਰਾ ਜਾਗ ਮੰਗਾਉਂਦਾ ਹੋਊਗਾ ਚਲੋ ਡਾਕਟਰ ਸਾਹਿਬ ਫਿਰ ਤੇ ਹੁਣ ਆਖਰ ਦੇ ਵਿੱਚ ਸਾਨੂੰ ਨੁਸਖਾ ਫਾਰਮੂਲਾ ਤੁਸੀਂ ਦੱਸ ਦੇ ਵੀ ਜਿਹੜਾ ਨੁਸਖਾ ਫਾਰਮੂਲਾ ਤੁਸੀਂ ਕਹਿ ਰਹੇ ਹੋ ਘਰ ਦੇ ਵਿੱਚ ਹੀ 10 ਕੋ ਰੁਪਏ ਦੇ ਵਿੱਚ ਅਸੀਂ ਸਾਰੀਆਂ ਚੀਜ਼ਾਂ ਨੂੰ ਮੈਨੇਜ ਕਰ ਸਕਦੇ ਹਾਂ ਹਾਂਜੀ ਹਾਂਜੀ ਫਰੂਕੀ ਸਾਹਿਬ ਆ ਦੇਖੋ ਇੱਕ ਹੁਣ ਆਪਾਂ ਮੇਥੀ ਦਾਣਾ ਲੈ ਲੈਣਾ ਇਹ ਕਿੰਨਾ ਲੈਣਾ ਜੀ ਬਰਾਬਰ ਮਾਤਰਾ ਚ ਜਿੱਦਾਂ ਮੈਂ ਹਣ ਦਰਸ਼ਕਾਂ ਨੂੰ ਪਾ ਕੇ ਵੀ ਦਿਖਾ ਸਕਦੇ ਹਾਂ ਜੀ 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 ਹਾਂਜੀ ਆ ਦੇਖੋ ਇਹ ਆਪਾਂ ਲੈ ਲਿਆ ਆ ਬੀਜ ਆਪਾਂ ਪਹਿਲਾਂ ਇੱਕ ਚਮਚ ਪਾਏ ਹੋਏ ਇਹਦੇ ਵਿੱਚ ਦੇਖੋ ਕੱਢਣ ਤੇ ਟਾਈਮ ਲੱਗਦਾ ਕਾਦੇ ਬੀਜ ਨੇ ਇਹ ਕਰੇਲੇ ਦੇ ਬੀਜ ਜਿੱਦਾਂ ਸਾਬਤ ਕਰੇਲਾ ਪਿਆ ਹੈਗਾ ਨਾ ਆ ਦੇਖੋ ਇਹ ਇਹਦੇ ਵਿੱਚੋਂ ਆਪਾਂ ਬੀਜ ਕੱਢ ਲੈਣੇ ਆ ਸੁੱਕਾ ਕਰੇਲਾ ਤੁਸੀਂ ਲੈ ਕੇ ਆਏ ਹਾਂਜੀ ਹਾਂਜੀ ਸੁੱਕਾ ਕਰੇਲਾ ਆ ਦੇਖੋ ਇਹਦੇ ਵਿੱਚ ਬੀਜ ਤਾਂ ਪੇ ਤੋੜ ਕੇ ਕੱਢਣੇ ਹੈਗੇ ਆ ਠੀਕ ਹੈ ਆ ਬਖ ਵਿੱਚੋਂ ਬੀਜ ਨਿਕਲਣਗੇ ਇਦਾਂ ਥੋੜੀ ਮਿਹਨਤ ਹਾਂ ਮਿਹਨਤ ਤਾਂ ਲੱਗਦੀ ਆ ਦੇਖੋ ਇਦਾਂ ਵਿੱਚੋਂ ਬੀਜ ਨਿਕਾਢੀ ਜਾਣੇ ਆ ਠੀਕ ਹੈ ਤੇ ਸੁੱਕਾ ਕਰੇਲਾ ਲੈ ਲਿਆ ਉਹਦੇ ਵਿੱਚੋਂ ਅਸੀਂ ਇਹ ਬੀਜ ਕੱਢ ਲੈਣਾ ਹਾਂਜੀ ਆਹ ਬੀਜ ਕੱਢ ਲੈਣੇ ਆ ਕੱਡੇ ਘਟਾਏ ਨਹੀਂ ਲੈਣੇ ਹੈਗਾ ਕਿਉਂਕਿ ਇਹ ਬਹੁਤ ਪੁਰਾਣੇ ਪੁਰਾਣੇ ਪਏ ਹੁੰਦੇ ਆ ਦੇਖੋ ਉੱਲੀ ਵਗੈਰਾ ਲੱਗੀ ਹੁੰਦੀ ਹੈ ਇਹਦੇ ਵਿੱਚੋਂ ਕੱਢ ਕੇ ਤੇ ਆਪਾਂ ਇਹਦੇ ਵਿੱਚ ਪਾ ਲੈਣੇ ਆ ਦੇਖੋ ਇੱਕ ਚਮਚਾ ਹੋ ਗਿਆ ਮਿਨੀਮਮ ਕਰੇਲੇ ਦਾ ਬੀਜ ਇੱਕ ਚਮਚਾ ਪਾ ਲੈਣਾ ਆਪਾਂ ਮੇਥੀ ਦਾਣਾ ਠੀਕ ਹੈ ਪਾ ਲਿਆ ਜੀ ਜੀ ਤੇ ਅੱਗੇ ਆ ਗਈ ਆਹ ਗੋੜਮਾਰ ਬੂਟੀ ਇਹ ਦੇਖੋ ਇਹ ਵੀ ਇੰਨੇ ਕੋ ਪੱਤਰ ਇਹਦੇ ਪਾ ਲੈਣੇ ਠੀਕ ਹੈ ਇਹਦੇ ਪਾ ਕੇ ਤੇ ਇਹਨੂੰ ਆਪਾਂ ਇਦਾਂ ਹੈਗਾ ਇਹਨੂੰ ਗ੍ਰाइंड ਕਰ ਲੈਣਾ ਗ੍ਰाइंड ਕਰਕੇ ਫਰੂਕੀ ਸਾਹਿਬ ਆਪਾਂ ਇਹਦਾ ਜਿਹੜਾ ਹੈਗਾ ਵਾ ਕਰ ਲੈਣਾ ਇਹਨੂੰ ਪਾਊਡਰ ਬਣਾ ਲੈਣਾ ਪਾਊਡਰ ਬਣਾ ਕੇ ਜਿੱਦਾਂ ਤੇ ਆਹ ਦੇਖੋ ਜਿੱਦਾਂ ਪਾਊਡਰ ਬਣ ਗਿਆ ਇਹਦਾ ਤੇ ਪਾਊਡਰ ਜਿਹੜਾ ਜਦੋਂ ਬਣ ਜਾਵੇ ਇਹਨੂੰ ਬਿਲਕੁਲ ਬਰੀਕ ਕਰਕੇ ਤੇ ਇਹਦਾ ਜਿਹੜਾ ਇੱਕ ਚਮਚ ਸਵੇਰੇ ਪਾਣੀ ਨਾਲ ਲੈਣਾ ਹੈਗਾ ਇੰਨਾ ਕੁ ਮਤਲਬ ਜਿਵੇਂ ਗੋਲੀ ਦਾ ਅਸੀਂ ਖਾਣੇ ਹਾਂ ਹਾਂਜੀ ਹਾਂਜੀ ਗੋਲੀ ਖਾਣੇ ਆਪਾਂ ਖਾਣਾ ਖਾਣ ਤੋਂ ਫਰੂਕੀ ਸਾਹਿਬ ਅੱਧਾ ਘੰਟਾ ਬਾਅਦ ਲੈਣਾ ਇੱਕ ਚਮਚ ਸਵੇਰੇ ਪਾਣੀ ਨਾਲ ਲੈ ਲੈਣਾ ਇੱਕ ਚਮਚ ਸ਼ਾਮ ਨੂੰ ਲੈ ਲੈਣਾ ਇਹ ਵੀ ਸ਼ੂਗਰ ਨੂੰ ਬਿਲਕੁਲ ਬੈਲੈਂਸ ਕਰ ਦੋਗੇ ਅੱਛਾ ਕਿੰਨੇ ਦਿਨਾਂ ਚ ਜਿਹੜੇ ਨੁਸਖਾ ਫਾਰਮੂਲਾ ਜਿਨ੍ਹਾਂ ਦੀ ਸਟਾਰਟਿੰਗ ਹੈਗੀ ਹੈ ਤੇ ਸੈੱਟ ਕਰ ਦੇਗਾ ਜੀ ਨੁਸਖਾ ਫਾਰਮੂਲਾ ਇਹ ਫਰੂਕੀ ਸਾਹਿਬ 10 ਦਿਨ ਦੇ ਵਿੱਚ ਉਸ ਬਿਲਕੁਲ ਸੈੱਟ ਕਰ ਦੋਗੇ ਸ਼ੂਗਰ ਹਾਂਜੀ ਹਾਂਜੀ ਜੀ ਜੀ ਤਾਂ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਜਾਣਕਾਰੀ ਦੇਣ ਵਾਸਤੇ ਸੋ ਹਮੇਸ਼ਾ ਦੀ ਤਰ੍ਹਾਂ ਬਹੁਤ ਸਾਰੇ ਮਰੀਜ਼ ਹੈਗੇ ਨੇ ਜਿਹੜੇ ਇੱਥੇ ਬੈਠੇ ਨੇ ਉਹਨਾਂ ਦਾ ਅਸੀਂ ਤਜਰਬਾ ਸਾਂਝਾ ਕਰਾਂਗੇ ਸਮਝਾਂਗੇ ਕਿ ਕੀ ਕੀ ਦਿੱਕਤਾਂ ਪਰੇਸ਼ਾਨੀਆਂ ਉਹ ਲੈ ਕੇ ਆਏ ਸੀ ਤੇ ਹੁਣ ਉਹਨਾਂ ਦੀਆਂ ਕਿੰਨਿਆਂ ਕੋ ਇੱਥੇ ਆ ਕੇ ਫਰਕ ਪਿਆ ਕਿੰਨਾ ਕੋ ਆ ਕੇ ਇੱਥੇ ਉਹ ਠੀਕ ਮਹਿਸੂਸ ਕਰਦੇ ਨੇ ਸੋ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਨੇ ਆ ਇਸ ਵੇਲੇ ਸਰ ਨਾਲ ਸੱਜਣ ਨੇ ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਸਚਕਲ ਬਾਈ ਜੀ ਸਸਰੀ ਗੱਲਬਾਤ ਕਿਹਨਾਂ ਹੈ ਤੁਹਾਡਾ ਗੁਰਪ੍ਰੀਤ ਸਿੰਘ ਜੀ ਕਿੱਥੋਂ ਆਏ ਹੋ ਫਿਰੋਜ਼ਪੁਰ ਤੋਂ ਆਏ ਜੀ ਫਿਰੋਜ਼ਪੁਰ ਤੋਂ ਆਏ ਕੀ ਪ੍ਰੋਬਲਮ ਲੈ ਕੇ ਆਏ ਬਾਈ ਜੀ ਜੇ ਆਪਣੇ ਫੇਲ ਲੀਵਰ ਫੈਟੀ ਹੈ ਜੀ ਫੈਟੀ ਹੈ ਹਾਂਜੀ ਅਜੇ ਵੀ ਫੈਟੀ ਹੈ ਨਹੀਂ ਜੀ ਹੁਣ ਤਾਂ ਬਿਲਕੁਲ ਸਹੀ ਹੋ ਗਿਆ ਦੋ ਵਾਰ ਦਵਾਈ ਅੱਗੇ ਲਈ ਤੀਜੀ ਵਾਰ ਲੈਣ ਆਏ ਹਾਂ ਹਾਂ अच्छा की प्रॉब्लम ਹੁੰਦੀ ਸੀ ਫਰਟੀਲੀਵਰ ਉਹਦੇ ਨਾਲ ਖੂਨ ਵੀ ਗਾੜਾ ਹੋ ਗਿਆ ਇਸ ਸੰਗ ਨਾਲ ਬਈ ਪੀਪੀ ਵਧਨ ਲੱਪਿਆ ਸੀ ਤੇ ਨਾਲ ਮੇਰੇ ਗੈਸ ਬੜੀ ਬੰਦ ਰਹਿਦੀ ਆ ਗੈਸ اچھا ਹਾਂਜੀ ਫਿਰ ਕੀ ਕੀਤਾ ਇਹਨਾਂ ਨੇ ਦਿੱਤਾ ਕੀ ਸੀ ਤੁਹਾਨੂੰ ਇਹਨਾਂ ਨੇ ਬੂੰਦ ਵਾਲੀਆਂ ਦਵਾਈ ਦਿੱਤੀਆਂ 3-4 ਸੀਸੀਆਂ ਸੀ ਤੇ ਉਹ ਵੀੰਦੇ ਰਹੇ ਤੋਂ ਉਹਦੇ ਨਾਲ ਹੀ ਫਰਕ ਪੈ ਗਿਆ ਜੀ اچھا ਜਦੋਂ ਫਰਟੀਲੀਵਰ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਹੁਣ ਠੀਕ ਹੋ ਗਿਆ ਉਹ ਬਾਅਦ ਚ ਫਿਰ ਮੈਂ ਟੈਸਟ ਕਰਾ ਕੇ ਦੇਖਿਆ ਸੀ ਜਦੋਂ ਆਜ ਕੀ ਆਉਣ ਲੱਗਿਆ ਹੁਣ ਲੈ ਕੇ ਆਇਸ ਰਿਪੋਰਟ ਨਾਲ ਤੇ ਹੁਣ ਸਹੀ ਤੇ ਕਿੰਨੇ ਦਿਨਾਂ ਦੇ ਵਿੱਚ ਇਹ ਸਾਰਾ ਤੁਹਾਡਾ ਫੈਟੀ ਤੋਂ ਨਾਰਮਲ ਵਾਲੀ ਡਿਲੀਵਰੀ ਰਹੀ 20 ਦਿਨਾਂ ਦੀ ਜਦੋਂ ਦਵਾਈ ਲੈ ਕੇ ਗਿਆ ਹਣਾ ਪਹਿਲੀ ਵਾਰ ਕੁਝ ਫਰਕ ਉਦੋਂ ਪੈਣਾ ਸ਼ੁਰੂ ਹੋ ਗਿਆ ਸੀ ਠੀਕ ਹੈ ਤੇ ਦੂਜੀ ਵਾਰ ਤੇ ਬਿਲਕੁਲ ਹੀ ਵੀ ਇਹ 40 ਦਿਨਾਂ ਦੇ ਵਿੱਚ ਵਿੱਚ ਓਕੇ ਹੋ ਗਿਆ ਤੇ ਹੁਣ ਤਾਂ ਥੋੜੀ ਦਵਾਈ ਦੇ ਸਿਰ ਕਿੰਨੀ ਪੈਗੀ ਤੈਨੂੰ ਕੁ ਸਿਸ ਵਿੱਚ ਤਿੰਨ ਅੱਗੇ ਘਟਾ ਦਿੱਤੀਆਂ ਜੀ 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 ਅੱਛਾ ਜਿਸ ਵੇਲੇ ਬੰਦੇ ਦਾ ਫੈਟੀ ਲੀਵਰ ਹੁੰਦਾ ਹੈ ਤਾਂ ਉਸ ਵੇਲੇ ਸਰੀਰ ਕੀ ਕਹਿੰਦਾ ਹੈ ਸਰੀਰ ਕੰਮ ਕਰਨ ਨੂੰ ਜੀ ਨਹੀਂ ਕਰਦਾ ਇਹ ਬਿਲਕੁਲ ਹੀ ਐ ਟੁੱਟਿਆ ਟੁੱਟਿਆ ਸਰੀਰ ਰਹਿੰਦਾ ਸਿਰ ਭਾਰਾ ਭਾਰਾ ਰਹਿੰਦਾ ਹੀ ਹਾਂਜੀ अच्छा फिर ਉਹਨਾਂ ਨੂੰ ਕੀ ਕਹੋਗੇ ਜਿਨ੍ਹਾਂ ਨੇ ਕਹਿੰਦੇ ਨੇ ਵੀ ਫੈਟੀ ਲੀਵਰ ਤਾਂ ਹੁਣ ਜੀ ਚੱਲੀ ਹੀ ਜਾਊਗਾ ਡਾਕਟਰ ਵੀ ਕਹਿੰਦੇ ਨੇ ਹਰੇਕ ਦੀ ਫੈਟੀ ਲੀਵਰ ਜੀ ਜਿਹੜਾ ਫੈਟੀ ਲੀਵਰ ਹੈ ਇਹਦੇ ਤੋਂ ਬੜੇ ਦੁੱਖ ਬੰਦੇ ਨੇ ਬਹੁਤ ਜ਼ਿਆਦਾ ਇਹਦੇ ਤੋਂ ਬੀਪੀ ਵਧਣਾ ਪੈਂਦਾ ਖੂਨ ਗਾੜਾ ਹੋ ਜਾਂਦਾ ਪੈਂਦਾ ਬੇਨ ਦੇ ਤੋਂ ਨੁਕਸ ਬੜੇ ਪੈਂਦੇ ਨੇ ਇਹਦਾ ਇਲਾਜ ਕਰਾਇਆ ਹੀ ਚੰਗਾ ਪਹਿਲੀਆਂ ਜੀ ਆਪਦਾ ਜੀ ਜੀ ਹਾਂਜੀ ਅੱਛਾ ਤੇ ਫਿਰ ਡਾਕਟਰ ਸਾਹਿਬ ਦੇ ਨੁਸਖਾ ਫਾਰਮੂਲਾ ਜਿਹੜਾ ਤੁਹਾਨੂੰ ਬੂੰਦਾ ਵਾਲਾ ਬਣਾ ਕੇ ਦਿੱਤਾ ਉਸ ਬਾਬਤ ਲੋਕਾਂ ਨੂੰ ਕੀ ਦੱਸੋਗੇ ਜਿਹੜੇ ਫੈਟੀ ਲੀਵਰ ਦੀਆਂ ਦਵਾਈਆਂ ਖਾ-ਖਾ ਕੇ ਅੱਕ ਗਏ ਨੇ ਟੈਸਟ ਕਰਾ-ਕਰਾਂ ਕੇ ਅੱਕ ਵਿਰ ਜੀ ਅਹੀ ਪਹਿਲਾ ਆ ਬੜੀਆਂ ਖਾਦੀਆਂ ਰਹੀ ਕਿਸੇ ਨੂੰ ਵੀ ਆਖੀਏ ਪਹਿਲਾ ਅੰਗਰੇਜ਼ੀ ਖਾ ਖਾ ਕੇ ਤੇ ਫਿਰ ਆਖਰ ਇਹਨਾਂ ਦੀ ਐਂਡ ਵੇਖੀ ਤੇ ਫਿਰ ਇੱਧਰ ਆਏ ਆ ਤੇ ਫਿਰ ਜਾ ਕੇ ਸਹੀ ਹੋਏ ਜੀ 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 ਹਾਂ ਜੀ ਅਹੀ ਤਾਂ ਨੇ ਵੀ ਆ ਕੇ ਇਹਨਾਂ ਤੋਂ ਲੋਹ ਦਵਾਵਾ ਐਵੇਂ ਅੰਗਰੇਜ਼ੀ ਦਵਾਵਾਂ ਵੱਲ ਨਾ ਭੱਜੋ ਜੀ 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 ਸੋ ਕੱਲੀ ਆਏ ਹੋ ਤੁਸੀਂ ਨਹੀਂ ਬੀਸੀ ਜੀ ਮੇਰੀ ਦਵਾਈ ਦਵਾ ਲੈਂਦੇ ਨੇ ਇੱਥੋਂ ਅੱਛਾ ਇਹ ਕਿਸ ਚੀਜ਼ ਦੀ ਲੈਣੇ ਸ਼ੂਗਰ ਦੀ ਜੀ ਅੱਛਾ ਇਹਨਾਂ ਨੂੰ ਸ਼ੂਗਰ ਹੈ ਦੇਖਣ ਨੂੰ ਤਾਂ ਲੱਗਦਾ ਨੇ ਵੀ ਸ਼ੂਗਰ ਹੋएगी ਇਹਨਾਂ ਨੂੰ ਹੁਣ ਤਾਂ ਬਿਲਕੁਲ ਹੁਣ ਤਾਂ ਸਹੀ ਇਹ ਉਦੋਂ ਬੁਰਾ ਹਾਲ ਸੀ ਜਦੋਂ ਪਹਿਲਾਂ ਲੈਂਦੇ ਰਹੇ ਮੇਰੇ ਤੋਂ ਪਹਿਲਾਂ ਮਹੀਨਾ ਡੇਢ ਲਈ ਸੀ ਇਹਨਾਂ ਨੇ ਅੱਛਾ ਮਤਲਬ ਪਹਿਲਾਂ ਤੁਸੀਂ ਇਹਨਾਂ ਦੀ ਦਵਾਈ ਸ਼ੁਰੂ ਕੀਤੀ ਪਹਿਲਾਂ ਇਹਨਾਂ ਦੀ ਸ਼ੁਰੂ ਕੀਤੀ ਸੀ ਅਜ ਤੋਂ 2.5 ਮਹੀਨੇ ਪਹਿਲਾਂ ਜੀ ਜੀ ਚਲੋ ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਸਮਝਣ ਦੀ ਕੋਸ਼ਿਸ਼ ਕਰਾਂਗੇ ਇਹਨਾਂ ਜੀ ਨੂੰ ਕੀ ਦਿੱਕਤ ਪਰੇਸ਼ਾਨੀ ਸੀ ਸੱਚ ਕਾਲ ਜੀ ਸਸੀ ਜੀ ਕੀ ਨਾਂ ਹੈ ਤੁਹਾਡਾ ਲਖਵਿੰਦਾ ਗੌਰ ਅੱਛਾ ਸ਼ अच्छा की कितनी शुगर ਰਹਿੰਦੀ ਸੀ ਤੁਹਾਨੂੰ ਹੋ ਜਾਂਦੀ 300 400 ਵਾਜਦੀ ਠੀਕ ਠੀਕ ਲਾ ਲਓ 300 400 ਬਹੁਤ ਹੁੰਦੀ ਬਹੁਤ ਜਿਆਦਾ ਹੋ ਜਾਂਦੀ ਨਾਲ ਫੈਕਸ਼ਨ ਵੀ ਬਹੁਤ ਜਿਆਦਾ ਸੀ ਅੱਛਾ ਹਾਂਜੀ ਫਿਰ ਅਸੀਂ ਐਡ ਵੇਖੀ ਨਵੀਰਜੀ ਰਹਿੰਦੀ ਫਿਰ ਇੱਥੇ ਆਏ ਗੋਲੀਆਂ ਖਾਂਦੇ ਸੀ ਟੀਕੇ ਟੁਕੇ ਲੱਗਦੇ ਸੀ ਠੀਕਾ ਵੀ ਵੀ ਖਾਂਦੇ ਸੀ ਅੱਛਾ ਗੋਲੀ ਖਾਂਦੇ ਸੀ ਕਿੰਨੇ ਐਮਜੀ ਦੀ ਗੋਲੀ ਖਾ ਜਾਂਦੇ ਸੀ ਇਹ ਤਾਂ ਨਹੀਂ ਪਤਾ ਹਾਂ ਡਾਕਟਰ ਦਿੰਦੇ ਸੀ ਤਾਂ ਖਾ ਲੈਂਦੇ ਸੀ ਕਿਸ ਵੇਲੇ ਖਾਂਦੇ ਸੀ ਦੋ ਟਾਈਮ ਅੱਛਾ ਸਵੇਰੇ ਸ਼ਾਮ ਹਾਂਜੀ ਸਵੇਰੇ ਰੋਟੀ ਖਾ ਕੇ ਸ਼ਾਮ ਨੂੰ ਰੋਟੀ ਖਾ ਕੇ ਹਾਂਜੀ ਹਾਂਜੀ अच्छा पेंज कितने टाइम दी प्रॉब्लम रही है ये शुगर दी? ये पता ही नहीं ਲੱਗਾ ਵਿੱਚ ਵਿੱਚ ਸਾਨੂੰ ਫਿਰ ਜਦੋਂ ਐਡ ਵੇਖੀ ਜਦੋਂ ਅਸੀਂ ਟੈਸਟ ਟੂਟੇ ਨਵੀਰ ਜੀ ਨੇ ਕਰਾਇਆ ਫਿਰ ਪਤਾ ਲੱਗਾ ਵੀ ਸ਼ੂਗਰ ਜ਼ਿਆਦੀ ਹੋ ਗਈ ਤਾਂ ਕਰਕੇ ਹੋਈ ਫੈਕਸ਼ਨ। अच्छा। हां जी। ਨਹੀਂ ਕਿੰਨੇ ਟਾਈਮ ਤੋਂ ਤੁਹਾਨੂੰ ਸ਼ੂਗਰ ਸੀ ਜਦੋਂ ਤੁਹਾਨੂੰ ਇਹਨਾਂ ਦਾ ਪਤਾ ਲੱਗਿਆ? ਪਹਿਲੇ 6 6 ਮਹੀਨੇ ਪਹਿਲੇ ਸੱਤ। 6 ਮਹੀਨੇ ਦੀ ਮਤਲਬ ਮਤਲਬ 6 ਮਹੀਨੇ ਦੀ ਮਾਮਲਾ ਸੈੱਟ ਕਰ ਲਿਆ ਤੁਸੀਂ। ਜੀ ਜਲਦੀ ਕਰ ਲਿਆ। اچھا ਤੇ ਫਿਰ ਸ਼ੂਗਰ ਦੇ ਨਾਲ ਕੀ ਕੀ ਪ੍ਰੋਬਲਮ ਹੁੰਦੀ ਸੀ? ਵੀ ਜਿਵੇਂ ਆਇਆ ਕਮਜ਼ੋਰੀ ਜੀ ਵਾਲੀ ਹੋ ਗਈ ਸੀ। اچھا ਕਰਦੇ ਕੰਮ ਕਰਦੇ ਸੀ? ਨਹੀਂ ਜੀ। ਹੁੰਦੇ ਨਹੀਂ ਸੀ ਕਰਦੇ ਕੰਮ। اچھا। ਹੋਂ ਤਾਂ ਕਰਲੇ। ਸਾਰੇ ਕੰਮ ਕਰ ਲਏ। ਹਾਂਜੀ। ਤੇ ਹੁਣ ਸ਼ੂਗਰ ਕਿੰਨੀ ਰਹਿੰਦੀ ਹੈ? ਹੁਣ ਤਾਂ ਨੋਰਮਲ ਹੀ ਹੋ ਗਈ ਹੈ। ਬਿਲਕੁਲ ਨੋਰਮਲ। ਅੱਛਾ। ਤੇ ਇਹ ਕੀ ਕੀਤਾ ਕਿਵੇਂ ਇਹਨਾਂ ਨੇ ਨੋਰਮਲ ਸ਼ੂਗਰ ਕੀ ਮੇਕ ਕੀਤਾ? ਬੂੰਦਾਂ ਵਾਲੀ ਦਵਾਈ ਨਾਲ। ਬੂੰਦਾਂ ਵਾਲੀ ਦਵਾਈ ਨਾਲ। ਲੱਗਦਾ ਸੀ ਵੀ ਬੂੰਦਾਂ ਵਾਲੀ ਦਵਾਈ ਕੰਮ ਕਰੂ ਤੇ ਪਰ ਤਾਂ ਗੋਲੀਆਂ ਖਾ ਖਾ ਕੇ ਅੱਕ ਜਾਂਦਾ ਕਈ ਵਾਰ। ਨਹੀਂ, ਯਕੀਨ ਹੈਗਾ ਸੀ ਤਾਂ ਹੀ ਆਏ ਜਿਵੇਂ ਇਹਨੇ ਲੋਕ ਦਵਾਈ ਲੈਂਦੇ ਸੀ ਐਡ ਵੇਖੀ ਫਿਰ ਆਏ ਸੀ। ਅੱਛਾ ਕਿੰਨੇ ਟਾਈਮ ਤੋਂ ਤੁਹਾਡੀ ਸ਼ੂਗਰ ਜਿਹੜੀ ਨੋਰਮਲ ਹੋਣੀ ਸ਼ੁਰੂ ਹੋ ਗਈ ਸੀ? ਥੋੜੇ ਦਿਨਾਂ ਜੀ ਹੋਣੀ ਸ਼ੁਰੂ ਹੋ ਗਈ ਸੀ। ਥੋੜੀ ਦਿਨ ਲੱਗੇ। ਹਾਂਜੀ। ਅੱਛਾ। ਫਿਰ ਅੱਜ ਸ਼ੁਰੂ अच्छा अच्छा हां ताही ਛੇਤੀ ਫਰਕ ਪੈ ਗਿਆ ਰਿਕਵਰ ਛੇਤੀ ਕਰ ਹਾਂਜੀ ਅੱਛਾ ਹੁਣ 슈ਗਰ ਵਾਲਾ ਸ਼ਰੀਰ 6 ਮਹੀਨੇ ਤੁਸੀਂ ਚੱਲਿਆ ਤੇ ਹੁਣ ਬਗੈਰ 슈ਗਰ ਤੋਂ ਤੁਸੀਂ ਜ਼ਿੰਦਗੀ ਲਗਾ ਰਹੇ ਹੋ ਕਿੰਨਾ ਕੋ ਫਰਕ ਹੈ ਹੁਣ ਤਾਂ ਬਹੁਤ ਜ਼ਿਆਦਾ ਅੱਛਾ ਬਹੁਤ ਜ਼ਿਆਦਾ ਹਾਂ ਤਾਂ ਨੇ ਸਾਹਮਣੇ ਬੈਠੀ ਵੇ ਲੋ ਜੀ ਜੀ ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ ਸੋ ਕੁਝ ਹੋਰ ਲੋਕ ਵੀ ਨੇ ਇੱਥੇ ਉਹਨਾਂ ਨਾਲ ਵੀ ਅਸੀਂ ਤਜਰਬਾ ਸਾਂਝਾ ਕਰਾਂਗੇ ਗੱਲਬਾਤ ਕਰਦੇ ਆ ਸਮਝਣ ਦੀ ਕੋਸ਼ਿਸ਼ ਕਰਦੇ ਆ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕਿ ਨੈ ਤੁਹਾਡਾ ਪ੍ਰਕਾਸ਼ ਕਾਰ ਅੱਛਾ ਤੁਸੀਂ ਕਿੱਥੋਂ ਆਏ ਹੋ ਫਰੀਦਕੋਟ ਤੋਂ ਅੱਛਾ ਫਰੀਦਕੋਟ ਤੋਂ ਹੈ ਕਿ ਕੀ ਪ੍ਰੋਬਲਮ ਲੈ ਕੇ ਆਏ ਹੋ ਮਾਜੀ ਤੁਸੀਂ ਮੇਰੀ ਤਾਂ ਸ਼ੂਗਰ ਦੀ ਪ੍ਰੋਬਲਮ ਸੀਗੀ ਤੇ ਸ਼ੂਗਰ ਦਾ ਫਰਕ ਹੈ ਹਾਂ ਜੀ ਸ਼ੂਗਰ ਮੇਰੇ ਦੋਸਤੋਂ ਤੱਕ ਆ ਗਈ ਹੈ ਪਹਿਲਾਂ ਕਿੰਨੀ ਸੀ ਤਿੰਨ ਤਿੰਨ 350 ਹੋ ਜਾਂਦੀ ਸੀ ਤਿੰਨ 350 ਮਾਜੀ ਠੀਕ ਠੀਕ ਲਾ ਲਓ ਤਿੰਨ 3 30 ਸਾਲ ਦੀ ਉਮਰ ਚ 3 350 ਤੱਕ ਸ਼ੂਗਰ ਜਾਂਦੀ ਸੀ 10 ਸਾਲ ਦੀ ਫਿਰ ਕਿਵੇਂ ਸੰਭਦੇ ਸੀ ਸਰੀਰ ਬਸ ਪਤਾ ਨਹੀਂ ਸੰਭਦੇ ਸੀ ਤੁਮ ਕੋ ਮਹਿਸੂਸ ਨਹੀਂ ਹੁੰਦਾ اچھا ਹਾਂਜੀ ਜੀ ਜੀ ਤੇ ਫਿਰ ਤੁਹਾਨੂੰ ਵੀ ਬੂੰਦ ਵਾਲੀ ਦਵਾਈ ਦਿੱਤੀ ਇਹਨਾਂ ਨੇ ਹਾਂਜੀ ਹਾਂਜੀ ਬੂੰਦ ਵਾਲੀ ਗੋਲੀ ਖਾਂਦੇ ਹੋਵੋਗੇ ਤੁਸੀਂ ਸ਼ੂਗਰ ਬੈਲੈਂਸ ਰੱਖਣ ਵਾਸਤੇ ਹਾਂਜੀ ਹਾਂਜੀ ਖਾਂਦੇ ਕਿੰਨੇ ਟਾਈਮ ਖਾਂਦੇ ਹੋ ਟਾਈਮ ਦੋ ਟਾਈਮ ਤੁਸੀਂ ਵੀ ਸਵੇਰੇ ਸ਼ਾਮ ਖਾਂਦੇ ਹਾਂਜੀ ਹਾਂਜੀ ਕਿੰਨੇ ਦਿਨਾਂ ਚ ਇਹ ਸਾਰੀ ਚੀਜ਼ ਹੁਣ ਕਿੰਨੀ ਸ਼ੂਗਰ ਰਹਿੰਦੀ ਥੋੜੀ ਮੇਰੇ 200 ਮਤਲਬ ਮੈਂ ਕੱਲ ਹੀ ਟੈਸਟ ਕਰਵਾਇਆ ਤੇ 20 ਦਿਨ ਦੀ ਮੈਡੀਸਨ ਦਿੱਤੀ ਸੀ ਪਹਿਲਾਂ ਤਾਂ ਮੈਂ ਮਤਲਬ ਮੈਨੂੰ ਗੋਲੀ ਖਾ ਕੇ ਵੀ ਲੱਗਦਾ ਸੀ ਨਹੀਂ ਫਰਕ ਹੈਗਾ ਠੀਕ ਹੈ ਉਹ ਖਾਣ ਨਾਲ ਮੈਨੂੰ ਆਪਣੇ ਬੋਡੀ ਨੂੰ ਪਤਾ ਲੱਗਦਾ ਵੀ ਫਰਕ ਹੈਗਾ ਫਿਰ ਮੈਂ ਟੈਸਟ ਕਰਵਾਇਆ ਉਹਦੇ ਨਾਲ 200 ਤੱਕ ਆਈ ਹੈ ਤੇ ਕਿੰਨੇ ਟਾਈਮ ਤੁਸੀਂ ਤੁਹਾਨੂੰ ਪ੍ਰੋਬਲਮ ਕਿੰਨੇ ਟਾਈਮ ਤੋਂ ਤਾਂ 10 ਸਾਲ ਤੋਂ ਜੀ 10 ਮਤਲਬ ਫਿਰ ਤੁਸੀਂ ਸ਼ੂਗਰ ਦੇ ਗੋਲਡਨ ਮਰੀਜ਼ ਹੋਏ ਬਿਲਕੁਲ 10 ਸਾਲ ਪਹਿਲਾਂ ਇੰਨੀ ਮਤਲਬ ਨਾ ਕੇਅਰ ਕਿਤੇ ਨਾਈ ਮਹਿਸੂਸ ਹੁੰਦਾ ਸੀਗਾ ਹ ਕਿ ਬੋਡੀ ਦੀ ਜਾਨ ਹੈਗੀ ਹਾਂ ਜੀ ਹਾਂ ਜੀ ਹਾਂ ਜੀ ਇਸ ਕਰਕੇ ਮਹਿਸੂਸ ਨਿਸ਼ਚਿੰਤਾ ਦਾ ਹੂੰ ਹੂੰ ਅੱਛਾ ਤੇ ਫਿਰ ਤੁਹਾਡਾ ਤਜਰਬਾ ਕੀ ਹੈ 슈ਗਰ ਦਾ ਕਿਹੜੀਆਂ ਤੁਸੀਂ ਪਰਹੇਜ਼ ਵੀ ਡਾਕਟਰ ਸਾਹਿਬ ਨੇ ਦੱਸੇ ਨੇ ਕੁਝ ਹਾਂ ਜੀ ਇਹਨਾਂ ਨੇ ਦੱਸਿਆ ਹੋਇਆ ਇੱਕ ਤਾਂ ਮਿੱਠਾ ਮਿੱਠਾ ਨਹੀਂ ਮੈਂ ਬਿਲਕੁਲ ਨਹੀਂ ਖਾਂਦੀ ਠੀਕ ਹੈ ਤੇ ਬਾਕੀ ਹੋਰ ਆ ਵੀ ਜਿਹੜੇ ਲੋ ਕਾਰਬੋਹਾਈਡਰੇਟਸ ਉਹ ਕੱਟ ਲੈਣਾ ਹੁੰਦਾ ਉਹ ਥੋੜਾ ਜਿਹਾ ਆਪਣੇ ਧਿਆਨ ਨਾਲ ਲੈ ਲੈਦੇ ਠੀਕ ਹੈ ਠੀਕ ਹੈ ਨਹੀਂ ਤੁਸੀਂ 10 ਸਾਲ ਹੋ ਗਏ ਤੁਸੀਂ ਜਿਹੜੀਆਂ ਤੁਹਾਡੇ ਵਰਗੀਆਂ ਸਾਡੀਆਂ ਮਾਵਾਂ ਹੈਗੀਆਂ ਨੇ ਜਿਨ੍ਹਾਂ ਨੂੰ 슈ਗਰ ਇਸ ਵੇਲੇ ਹੈ ਤੁਸੀਂ ਬਚ ਕੇ ਕਿਵੇਂ ਨਿਕਲੇ ਉਹ ਮਤਲਬ ਹੁੰਦਾ ਤੁਸੀਂ ਬਚੀ ਗਈ ਇੱਕ ਤਰ੍ਹਾਂ ਦੇ 200 ਤੋਂ ਆਮ ਕਰਕੇ ਪਤਾ ਨਹੀਂ ਫਿਰ ਕਿਵੇਂ ਬਚੀ ਆਪਣੇ ਖਾਣ ਪੀਣ ਕਰਕੇ ਬਚੇ ਹਾਂ ਜੀ ਬਚੇ ਹਾਂ ਹਾਂ ਜੀ ਤੇ ਡਾਕਟਰ ਸਾਹਿਬ ਦੇ ਨੁਸਖਿਆਂ ਬਾਬਤ ਕੀ ਕਹੋਗੇ ਸਾਰੀ ਦੁਨੀਆ 'ਚ ਇਸ ਵੇਲੇ ਜਿਵੇਂ ਤੁਸੀਂ ਦੇਖਿਆ ਦੇਖ ਕੇ ਤੁਸੀਂ ਅੱਜ ਤੁਹਾਨੂੰ ਵੇਖ ਰਹੇ ਨੇ ਜਿਹੜੇ ਲੋਕ ਉਹਨਾਂ ਨੂੰ ਕੀ ਕਹੋਗੇ ਤੁਸੀਂ ਡਾਕਟਰ ਸਾਹਿਬ ਦੇ ਨੁਸਖੇ ਜਿਨ੍ਹਾਂ ਦੇ ਵੀਡੀਓ ਦੇਖਦੇ ਹੁੰਨੇ ਅਸੀਂ ਹਾਂ ਜੀ ਹਾਂ ਜੀ ਤੇ ਵਧੀਆ ਲੱਗਦੇ ਆ ਠੀਕ ਹੈ ਕਿਉਂਕਿ ਨੰਬਰ ਇੱਕ ਤਾਂ ਇਹਦਾ ਸਾਈਡ ਇਫੈਕਟ ਨਹੀਂ ਹੈਗਾ ਠੀਕ ਹੈ ਦੂਸਰਾ ਲੈਣਾ ਥੋੜਾ ਸੌਖਾ ਬਾਕੀਆਂ ਨਾਲ ਠੀਕ ਹੈ ਕਿਉਂਕਿ ਉਹ ਤਾਂ ਗੁੜੀਆਂ ਨੂੰ ਗਣੀ ਵੱਡੇ ਵੱਡੇ ਨਹੀਂ ਬਹੁਤ ਔਖੇ ਇਹ ਤਾਂ ਪਾਣੀ ਜੀ ਪਾ ਕੇ ਪੀ ਲੈ ਹਾਂਜੀ ਹਾਂਜੀ ਜੀ ਇਹ ਔਖਾ ਨਹੀਂ ਲੱਗਦਾ ਲੈਣਾ ਜੀ ਜੀ ਹਾਂਜੀ ਲੋਕਾਂ ਨੂੰ ਕੀ ਕਹੋਗੇ ਤੁਹਾਡਾ ਤਜਰਬੇ ਦੇ ਤਜਰਬੇ ਤੋਂ ਬਾਅਦ ਅਸੀਂ ਤੇਹੀ ਕਹਾਂਗੇ ਜੀ ਨੈਚੁਰੋਪੈਥੀ ਨਾਲ ਹੀ ਜੁੜਨਾ ਚਾਹੀਦਾ ਕਿਉਂਕਿ ਐਲੋਪੈਥੀ ਦੇ ਸਾਈਡ ਇਫੈਕਟ ਬਹੁਤ ਹੈ ਗੁੜੀਆਂ ਤੁਹਾਡੇ ਨਾਲ ਹੀ ਹੈ ਨਹੀਂ ਇਹ ਤਾਂ ਇਹਨਾਂ ਨਾਲ ਅੱਛਾ ਗੁੜੀਆਂ ਤੁਹਾਡੇ ਨਾਲ ਅੱਛਾ ਅੱਛਾ ਹਾਂਜੀ ਤੇ ਫਿਰ ਮੈਨੂੰ ਲੱਗਦਾ ਬਾਈ ਜੀ ਗੁੜੀਆਂ ਨੂੰ ਤਾਂ ਵੱਧ ਮਾਤਾ ਦਾ ਪਤਾ ਹੋਊਗਾ ਵੀ ਕੀ ਪ੍ਰੋਬਲਮ ਹੈ ਕੀ ਹੈ ਕੀ ਹੋਇਆ ਸੀ ਮਾਂ ਨੂੰ ਗੁੜੀਆਂ ਕੀ ਨਾਂ ਹੈ ਤੁਹਾਡਾ ਸੁਪ੍ਰੀਤ ਕਾਰ ਸੁਪ ਸੀ ਹਾਂਜੀ ਹੋਣੀ ਆ ਅੱਛਾ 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 ਤੇ ਫਿਰ ਘਰ ਤੁਸੀਂ ਸਾਹਮਦੇ ਸੀ ਕਹਿੰਦੇ ਸਾਡੇ ਕੋਲ ਤਾਂ ਕੰਮ ਹੀ ਨਹੀਂ ਹੁੰਦੇ ਸੀ ਜੀ ਮੈਨੂੰ ਕੰਮ ਕਰਨਾ ਪੈਂਦਾ ਸੀ ਪੜਦੇ ਵੀ ਉਹ ਨਾਲ ਹਾਂਜੀ ਅੱਛਾ ਤੇ ਫਿਰ ਹੁਣ ਕਿਵੇਂ ਨੇ ਮਾਤਾ ਜੀ ਹੁਣ ਵਧੀਆ ਨੇ ਹੁਣ ਕੰਮ ਵੀ ਕਰਵਾਉਂਦੇ ਨੇ ਨਾਲ ਅੱਛਾ ਤੇ ਹੁਣ ਵਧੀਆ ਤੁਰੇ ਫਿਰਦੇ ਨਹੀਂ ਤਾਂ ਅੱਗੇ ਉੱਠਿਆ ਨਹੀਂ ਸਜਾਂਦਾ ਹੁੰਦਾ ਸੀ ਵੀਕਨੈਸ ਜ਼ਿਆਦਾ ਸੀ ਹਾਂ ਜੀ ਤੇ ਪਾਪਾ ਦੀ ਟੈਨਸ਼ਨ ਕਿੰਨੀ ਕਿ ਘਟੀ ਹੈ ਕਿਉਂਕਿ ਜਦੋਂ ਘਰ ਦੇ ਬਿਮਾਰ ਹੋ ਸਾਰਾ ਪਰਿਵਾਰ ਹੀ ਬਿਮਾਰ ਹੋ ਜਾਂਦਾ ਨਾ ਸਾਰਾ ਸਾਰੀ ਲੱਗਦਾ ਕਿ ਅਸੀਂ ਤਾਂ ਸਾਰੀ ਮੰਜੇ ਤੇ ਪੈ ਗਏ ਨਹੀਂ ਬਹੁਤ ਘੱਟ ਹੋਈ ਹੈ ਪਹਿਲਾਂ ਮਤਲਬ ਕਿ ਪਾਪਾ ਵੀ ਮੈਡੀਸਿਨ ਤੇ ਜ਼ਿਆਦਾ ਸੀਗੇ ਕਿ ਬੁਰਾ ਜਿਹਾ ਹਾਲ ਰਹਿੰਦਾ ਹੁੰਦਾ ਸੀ ਤੇ ਹੁਣ ਵਧੀਆ ਨੇ ਅੱਛਾ ਹੁਣ ਸਾਰਾ ਕੰਮ ਕਰਦੇ ਨੇ ਯਾਨੀ ਨਾਲੇ ਟਾਈਮ ਵੀ ਸਾਡੇ ਨਾਲ ਸਪੈਂਡ ਕਰਦੇ ਨੇ ਕੀ ਕੀ ਬਾਤ ਅੱਛਾ ਮਾਂ ਮਾਰਜਨਲ ਹੱਥ ਪੈਰ ਵਟਾਉਂਦੇ ਨੇ ਘਰ ਦੇ ਕੰਮ ਚ ਹਾਂਜੀ अच्छा गुडिया ਤੁਸੀਂ ਆਪਣੇ ਮਮਾ ਦੀ ਕੰਡੀਸ਼ਨ ਵੀ ਦੇਖੀ ਤੁਸੀਂ ਆਪਣੇ ਫਾਦਰ ਸਾਹਿਬ ਦੀ ਵੀ ਕੰਡੀਸ਼ਨ ਦੇਖੀ ਵੀ ਕੀ ਹੋਇਆ ਸਾਡੇ ਵਰਗੇ ਤੁਹਾਡੇ ਵਰਗੇ ਜਿਹੜੀਆਂ ਸਾਡੀਆਂ ਬੱਚੀਆਂ ਹੈਗੀਆਂ ਨੇ ਮਾਪੇ ਦੀ ਬਹੁਤ ਟੈਨਸ਼ਨ ਲੈਂਦੀਆਂ ਨੇ ਤੇ ਗੋਲੀਆਂ ਵੀ ਉਹਨਾਂ ਨੂੰ ਟਾਈਮ ਸਿਰ ਦੇਣੀਆਂ ਦਵਾਈ ਉਹਨਾਂ ਨੂੰ ਟਾਈਮ ਸਿਰ ਦੇਣੀ ਆਪਣੀ ਪੜ੍ਹਾਈ ਦਾ ਵੀ ਧਿਆਨ ਰੱਖਣਾ ਪਰਿਵਾਰ ਦੇ ਫਿਰ ਸਾਰੀ ਜ਼ਿੰਮੇਵਾਰੀ ਤੁਹਾਡੇ ਵਰਗੇ ਬੇਟੀਆਂ ਤੇ ਆ ਜਾਂਦੀ ਹੈ ਉਹਨਾਂ ਨੂੰ ਕੀ ਕਹੋਗੇ ਜਿਹੜੇ ਜਿਨ੍ਹਾਂ ਦੇ ਪਿਓ ਦੇ ਫੈਟੀ ਲੀਵਰ ਹੈ ਮਾਤਾ ਜੀ ਨੂੰ ਸ਼ੂਗਰ ਹੈ ਪਿਓ ਨੂੰ ਸ਼ੂਗਰ ਹੈ ਮਾਤਾ ਦਾ ਫੈਟੀ ਲੀਵਰ ਉਹਨਾਂ ਨੂੰ ਕੀ ਕਹੋਗੇ ਤੁਸੀਂ ਇਸ ਵੇਲੇ ਤੁਹਾਡਾ ਤਜਰਬਾ ਕੀ ਹੈ ਇਸ ਡਾਕਟਰ ਸਾਹਿਬ ਦੇ ਨਾਲ ਜਿਹੜੀ ਮੈਡੀਸਿਨ ਬੂੰਦਾਂ ਵਾਲੀ ਹੈ ਮੈਨੂੰ ਲੱਗਦਾ ਹੈ ਇਲੈਕਟ੍ਰੋ ਹੈਮੈਪੈਥਿਕ ਵਧੀਆ ਹੈ ਬੈਸਟ ਹੈ ਕਿਉਂਕਿ ਇਹਦੇ ਸਾਈਡ ਇਫੈਕਟਸ ਨਹੀਂ ਹੈ ਔਰ ਇਸ ਨਾਲ ਜਲਦੀ ਮਤਲਬ ਬੰਦਾ ਰਿਕਵਰ ਕਰ ਲੈਂਦਾ ਹੈ ਕਿਉਂਕਿ ਜਿਹੜੀਆਂ ਦੂਸਰੀਆਂ ਟੈਬਲਟਸ ਹੁੰਦੀਆਂ ਨੇ ਉਹਨਾਂ ਤੇ ਜ਼ਿਆਦਾ ਸਾਈਡ ਇਫੈਕਟਸ ਨੇ ਤੇ ਉਸ ਤੋਂ ਜ਼ਿਆਦਾ ਹੀ ਬੋਡੀ ਜ਼ਿਆਦਾ ਹੀ ਡੱਲ ਹੋ ਜਾਂਦੀ ਹੈ ਤੁਹਾਨੂੰ ਲੱਗਿਆ ਸੀ ਵੀ ਜਿਵੇਂ ਮਾਤਾ ਜੀ 슈ਗਰ ਦੀ ਗੋਲੀ ਲੈ ਰਹੇ ਨੇ ਆ ਤੁਹਾਡੇ ਫਾਦਰ ਸਾਹਿਬ ਗੋਲੀਆਂ ਕਹਿੰਦੇ ਵੀ ਅਸੀਂ ਵੀ ਵਾਵਾ ਗੋਲੀਆਂ ਕਾਧੀਆਂ ਉਹਦਾ ਅਸਰ ਹੋ ਰਿਹਾ ਸੀ ਮਤਲਬ ਨੈਗੇਟਿਵ ਅਸਰ ਪੈ ਰਿਹਾ ਸੀ ਨੈਗੇਟਿਵ ਪੈ ਰਿਹਾ ਸੀ ਜ਼ਿਆਦਾ ਮਤਲਬ ਕਿ ਸੁਸਤੀ ਜੀ ਰਹਿਣੀ ਲੀਜ਼ੀਨੈਸ ਜ਼ਿਆਦਾ ਤੇ ਉਹਦੇ ਨਾਲ ਜ਼ਿਆਦਾ ਹੈਡੈਕ ਹੋਣ ਲੱਗ ਜਾਣਾ ਮਤਨ ਤਾਂ 슈ਗਰ ਕਰਕੇ ਕਈ ਵਾਰ ਚੁਚੜਾ ਵੀ ਹੋ ਜਾਂਦਾ ਪ੍ਰੋਗਰਾਮ ਜੀ ਗੁੱਸਾ ਦਾ ਬੜਾ ਕਰਦੇ ਹੋਣਗੇ ਮਾਤਾ ਜੀ ਘਟ ਗਏ ਹੁਣ ਨਹੀਂ ਹੁਣ ਤਾਂ ਨਹੀਂ ਕਰਦੇ ਪਹਿਲਾਂ ਕਰਦੇ ਸੀ ਹਾਂਜੀ ਜੀ ਚਲੋ ਬਹੁਤ ਬਹੁਤ ਸ਼ੁਕਰੀਆ ਗੁੜੀਆ ਸੋ ਦੇਖੋ ਲੋਕ ਆਪੋ ਆਪਣੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਲੈ ਕੇ ਸਾਡੇ ਨਾਲ ਇੱਥੇ ਪਹੁੰਚ ਰਹੇ ਨੇ ਹੈਲਥ ਕੇਅਰ ਮੋਗਾ ਦੇ ਡਾਕਟਰ ਸ੍ਰਿੰਦਰਪਾਲ ਸ਼ਰਮਾ ਜੀ ਕੋਲ ਆਪਣੇ ਦਿੱਕਤਾਂ ਪਰੇਸ਼ਾਨੀਆਂ ਲੈ ਕੇ ਆ ਰਹੇ ਨੇ ਔਰ ਬਹੁਤ ਸਾਰੇ ਲੋਕਾਂ ਨੇ ਆਪਣੇ 슈ਗਰ ਦਾ ਔਰ ਆਪਣੇ ਫੈਟੀ ਲੀਵਰ ਦਾ ਜਾ ਤਜਰਬਾ ਹੈ ਤੁਹਾਡੇ ਨਾਲ ਸਾਂਝਾ ਕੀਤਾ ਔਰ ਦੱਸਿਆ ਕਿ ਕਿਵੇਂ ਉਹਨਾਂ ਦੀ ਜਿਹੜੀ ਸ਼ੂਗਰ ਹੈਗੀ ਆ ਉਹ ਜਦੋਂ ਤੋਂ ਡਾਕਟਰ ਸ਼ਰਮਾ ਜੀ ਦੇ ਨੁਸਖੇ ਲੈਣੇ ਸ਼ੁਰੂ ਕੀਤੇ ਨੇ ਤਾਂ ਉਹ ਮੈਨੇਜ ਹੋਣੀ ਸ਼ੁਰੂ ਹੋ ਗਈ ਹੈ ਠੀਕ ਹੋਣੀ ਸ਼ੁਰੂ ਹੋ ਗਈ ਹੈ ਔਰ ਉਹਨਾਂ ਦੀ ਜਿਹੜੀ ਲਾਈਫ ਹੈਗੀ ਜਿਹੜੀ ਕਿਸੇ ਵੇਲੇ ਡਲ ਹੋ ਚੁੱਕੀ ਸੀ ਨਿਰਾਸ਼ ਹੋ ਚੁੱਕੀ ਸੀ ਜ਼ਿੰਦਗੀ ਤੋਂ ਤਾਂ ਇੱਕ ਵਾਰ ਫੇਰ ਦੁਬਾਰ ਤੋਂ ਖੁਸ਼ਕਵਾਰ ਹੋਣੀ ਸ਼ੁਰੂ ਹੋ ਗਈ ਹੈ ਪਰ ਮੇਰੀ ਅਪੀਲ ਮੇਰੀ ਦਲੀਲ ਮੇਰੀ ਚੇਤਾਵਨੀ ਤੁਹਾਨੂੰ ਇਹੋ ਹੈ ਕਿ ਕੋਈ ਵੀ ਨੁਸਖਾ ਕੋਈ ਵੀ ਫਾਰਮੂਲਾ ਜਿਹੜਾ ਤੁਹਾਨੂੰ ਅਸੀਂ ਇਸ ਵੀਡੀਓ ਦੇ ਵਿੱਚ ਦਿਖਾਇਆ ਉਹ ਇਸਤੇਮਾਲ ਕਰਨ ਤੋਂ ਪਹਿਲਾਂ ਉਹਨੂੰ ਵਰਤੋ ਚ ਲੈਣ ਤੋਂ ਪਹਿਲਾਂ ਇੱਕ ਵਾਰ ਚੰਗੇ ਵੈਦ ਹਕੀਮ ਡਾਕਟਰ ਨਾਲ ਸਲਾਹ ਤੁਸੀਂ ਜ਼ਰੂਰ ਕਰਨੀ ਹੈ ਫਿਲਹਾਲ ਜੇਕਰ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਇੱਕ ਨੰਬਰ ਦਿੱਤਾ ਹੈ ਅਸੀਂ ਹੈਲਥ케ਅਰ ਦੇ ਜਿਹੜਾ ਇਲੈਕਟ੍ਰੋ ਹੋਮੋਪੈਥਿਕ ਕਲੀਨਿਕ ਦਾ ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਇਜਾਜ਼ਤ ਆ ਗਿਆ ਧੰਨਵਾਦ